ਜੇ ਇਹਦੇ ਪੇਕੇ ਜਿੱਦੀ ਆ ਨਾ, ਜੇ ਨਹੀਂ ਆਉਂਦੇ ਤੇ ਇਹ ਵੀ ਕਿਹੜੀ ਘੱਟ ਵਾ, ਇਹ ਵੀ ਤੇ ਉਹਨਾਂ ਦੀ ਭੈਣ ਵਾ ਨਾ। ਕਦੀ ਏਦਾਂ ਵੀ ਹੁੰਦਾ ਵੀ ਭਰਾਵਾਂ ਨਾਲ ਲੜ ਕੇ ਤੇ ਕਹਿ ਦੋ ਵੀ ਨਹੀਂ ਆਉਂਦੇ ਤੇ ਕਹਿ ਦੋ ਵੀ ਇਹ ਜਿਹੜੀ ਮੇਰੇ ਨਾਂ ਪੈਲੀ ਆ, ਉਹ ਮੈਂ ਵੇਚ ਦੇਣੀ ਆ। ਕਮਾਲ ਹੋਈ ਪਈ ਏ। ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ, ਹੋ ਸਕਦਾ ਉਹ ਮਨ ਸੋਚਦੇ ਹੋਣੇ ਵੀ ਪ੍ਰਾਹੁਣਾ ਤੰਗ ਕਰਦਾ ਕਿ ਹਿੱਸਾ ਲੈ ਆ, ਹਿੱਸਾ ਲੈ ਆ ਆਪਣਾ, ਸੱਸ ਤੰਗ ਕਰਦੀ ਹੈ, ਹਿੱਸਾ ਲੈ ਆ। ਸਾਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ। ਮਨ ਮੁਟਾਵ ਭੈਣ ਭਰਾਵਾਂ ਦੇ ਆਪੋ ਵਿੱਚ ਪਏ ਆ ਤੇ ਦੁਖੀ ਅਸੀਂ ਹੋਏ ਪਏ ਆ। ਜੇ ਹਿੱਸਾ ਲੈ ਆਉਂਦੀ ਆ, ਬਦਨਾਮੀ ਕਿੰਨੀ ਹੋਣੀ ਸਾਡੀ। ਸਮਝ ਨਹੀਂ ਆਉਂਦੀ ਕੀ ਬਣੂਗਾ ਇਹ। ਤੇ ਉਹ ਵੀ ਏਡੇ ਹੈਗੇ ਆ ਵੀ ਜੇ ਰਿਸ਼ਤੇ ਤੇ ਮਿਲਿਆਂ ਦੇ ਹੁੰਦੇ ਆ, ਵੀ ਆ ਜਾਇਆ ਕਰੋ ਕਿਤੇ, ਕਿਤੇ ਸਹੀ ਮਹੀਨੇ ਬੰਦਾ ਆ ਜੇ ਤੇ ਚੱਲ ਇਹਨੂੰ ਨਾ ਇੰਨਾ ਹੁੰਦਾ। ਪਤਾ ਨਹੀਂ ਇਹਨੇ ਕੀ ਕਰਨਾ ਹੀ ਹੋਣਾ। ਮੈਂ ਤੇ ਸੋਚ ਸੋਚ ਕੇ ਐਵੇਂ ਹੀ ਉਹਦੀ ਬਿਮਾਰੀ ਲਾ ਲੈਣੀ ਕੋਈ।
ਇੱਥੇ ਬੈਠਾ ਵਾਂ, ਕੀ ਸੋਚਣ ਡਿਆ?
ਬਹਿ ਜਾ, ਸੋਚਣਾ ਕੀ ਆ।
ਹਾਂ, ਕੀ ਗੱਲ ਆ?
ਗੱਲ ਹੈ ਵੀ ਕੋਈ ਨਹੀਂ, ਗੱਲ ਹੈ ਵੀ ਬੜੀ ਵੱਡੀ ਆ ਤੇ।
ਹਾਂ, ਮੈਂ ਤੇ ਆਪ ਕੁਸਰ ਕੁਸਰ ਜਿਹਾ ਸੁਣਦੀ ਰਹਿਨੀ ਆ, ਮੈਨੂੰ ਕੋਈ ਪਤਾ ਨਹੀਂਗਾ ਵੀ ਗੱਲ ਕੀ ਆ ਤੇ ਕੀ ਨਹੀਂ।
ਗੱਲ ਇਹੀ ਆ ਵੀ ਉਹ ਭਰਾ ਭਰਜਾਈ ਇਹਦੇ ਆਉਂਦੇ ਨਹੀਂ ਉਹ।
ਹਾਂ।
ਉਧਰ ਵੀ ਨਹੀਂ ਆਏ ਲਾਰਾ ਲਾ ਕੇ।
ਅੱਛਾ।
ਤੇ ਇਹਨੇ ਕਿਤੇ ਆਪਣੀ ਭਾਬੀ ਨੂੰ ਫੋਨ ਲਾਇਆ ਜੀ ਵੀ ਆਏ ਕਿਉਂ ਨਹੀਂ? ਉਹਨੇ ਕਿਹਾ ਇਹ ਮੈਨੂੰ ਕੰਮ ਪੈ ਗਿਆ, ਮੇਰੇ ਭਰਾ ਨੂੰ ਕੋਈ ਮਿਸਤਰੀ ਮੁਸਤਰੀ ਲੱਗੇ ਸੀ।
ਅੱਛਾ।
ਇਹਨੇ ਗੁੱਸੇ 'ਚ ਕਹਿ ਤਾ ਵੀ ਜਿਹੜੀ ਪੈਲੀ ਮੇਰੇ ਨਾਂ ਵਾ ਨਾ, ਉਹ ਮੈਂ ਵੇਚ ਦੇਣੀ ਆ ਮੈਂ।
ਮਾੜੀ ਕਰਨ ਡਈ ਆ, ਨਹੀਂ ਚੰਗੀ ਇਹ ਗੱਲ ਜੋਦੇ ਹੈਗੀ। ਇਹੋ ਜਿਹੀਆਂ ਗੱਲਾਂ ਦੀ ਕਿਹੜੀ ਗੱਲ ਹੁੰਦੀ ਆ? ਚਲੋ ਜੇ ਨਹੀਂ ਆਇਆ ਗਿਆ ਤੇ ਨਹੀਂ ਆਇਆ ਗਿਆ।
ਆਹੋ।
ਫੇਰ ਕੀ ਹੋ ਗਿਆ? ਹੈਂ?
ਪਤਾ ਨਹੀਂ ਹੁਣ ਕੀ, ਮੈਂ ਤਾਂ ਆਪ ਲੋਕਾਂ ਕਹਿਣਾ ਖਰੇ ਸਾਡੇ ਵੱਲੋਂ ਵੀ ਇਹ ਤੰਗ ਕਰਦੇ ਨੇ ਵੀ ਆਪਣਾ ਹਿੱਸਾ ਲੈ ਗਏ ਆ।
ਇਹੋ ਹੀ ਆਖਣਾ ਕਿ ਆਖਣਾ ਕੀ ਪਤਾ ਕਿੰਨੀ ਕੁ ਕੁੜੀ ਔਖੀ ਆ।
ਆਹ।
ਵੀ ਜਿਹੜੀ ਉਹ ਹਿੱਸਾ ਮੰਗਣ ਡਈ ਆ।
ਆਹੋ, ਵੀ ਐਵੇਂ ਇੰਨੀ ਜਿੱਦੀ ਜਿੱਦ ਜਾ ਕੇ ਤੇ ਇਹ ਵੀ ਗੱਲ।
ਆ ਵੀ ਚਲੋ ਤਾਂ ਕੀ ਆ, ਉਹ ਨਿੱਕੇ ਦੇ ਵਿਆਹ ਦੇ ਉੱਤੇ ਆਏ ਸੀ ਨਾ, ਦਿਨ ਵਿਹਾਰ ਤੇ ਤੇ ਆਉਂਦੇ ਹੀ ਆ ਨਾ।
ਉਹ ਦਿਨ ਦਿਹਾੜ ਤੇ ਕਦੋਂ ਨਿੱਕੇ ਦਾ ਵਿਆਹ ਅੱਜ ਦਾ ਹੋਇਆ, ਉਦੋਂ ਦੇ ਆਏ, ਕਿਤੇ ਵੜਦੇ ਤੇ ਉਹ ਵੀ ਨਹੀਂ ਹੈਗੇ। ਗਲਤੀ ਤੇ ਉਹਨਾਂ ਦੀ ਵੀ ਹੈਗੀ ਆ, ਪਰ ਚਲੋ ਹਿੱਸੇ ਤੱਕ ਗੱਲ ਤੇ ਨਹੀਂ ਜਾਣੀ ਚਾਹੀਦੀ।
ਚਲੋ ਗਲਤੀ ਹੋ ਗਈ ਆ, ਅਸੀਂ ਮੰਨਦੇ ਆ ਵੀ ਚਲੋ ਇਹਨੂੰ ਫੋਨ ਕਰਕੇ ਤੇ ਮੁੜ ਕੇ ਆਏ ਨੀ ਗੇ।
ਆ ਵੀ ਜੇ ਨਾ ਫੋਨ ਜੇ ਨਾ ਫੋਨ ਕਰਦੇ, ਨਹੀਂ ਆਉਂਦੇ, ਨਾ ਕਰਦੇ ਫੋਨ।
ਦਿਲ 'ਚ ਤੇ ਆਉਂਦੀ ਆਉਂਦੀ ਆ। ਆਹ ਵੀ ਨਾ ਫੋਨ ਕਰਦੇ, ਧੀ ਆ, ਧੀ ਦੇ ਦਿਲ ਵਿੱਚ ਤੇ ਆਉਂਦੀ ਆਉਂਦੀ ਆ।
ਆਹ ਤੇ ਹੁਣ ਮੈਂ ਜਦੋਂ ਦਾ ਸੁਣਿਆ, ਮੈਨੂੰ ਤੇ ਆਪ ਪਰੇਸ਼ਾਨੀ ਹੋਣ ਡਈ ਵੀ ਦੱਸ ਕੀ ਸਾਡੇ ਗਵਾਂਢੀ ਆਂਢੀਆਂ ਗਵਾਂਢੀਆਂ ਕਹਿਣਾ ਖਰੇ ਇਹ ਕਹਿੰਦੇ ਹੋਣੇ ਆ।
ਸਾਨੂੰ ਮਹਾਰਾਜ ਨੇ ਬੜਾ ਦਿੱਤਾ ਵਾ, ਅਸੀਂ ਐਵੇਂ ਮੂੰਹ ਗਾੜੀ ਆਉਣਾ ਵਾ, ਆਖਣਾ ਖਨੀ ਪ੍ਰਾਹੁਣਾ ਆਂਦਾ ਹੋਣਾ ਵਾ।
ਆਹੋ, ਇਹੀ ਕਿ
ਜੇ ਨਹੀਂ ਆਉਂਦੇ ਤੇ ਤੂੰ ਆਪਣਾ ਹਿੱਸਾ ਲੈ ਲਾ।
ਆਹ।
ਤੇ ਗੱਲ ਜੋਦੇ ਸਾਡੇ ਸਿਰ ਦੋਵਾਂ ਦੇ ਭਾਂਡਾ ਭੱਜਣਾ ਈ ਓ ਤੇ ਇਹਨੇ ਇੱਕ ਬੰਨੇ ਰਹਿ ਜਾਣਾ।
ਨਹੀਂ, ਸਾਡੇ ਸਿਰ ਕਿਉਂ ਭੱਜਣਾ ਭਾਂਡਾ। ਆਹ।
ਅਸੀਂ ਜਦੋਂ ਕੋਈ ਲੈਣਾ ਹੀ ਵਿੱਚੋਂ ਕੋਈ ਨਹੀਂ, ਜਿੱਥੇ ਲਿਆਉਂਦੀ ਵੀ ਆ ਤੇ ਜਿੱਥੇ ਲਾਉਣੇ ਆਪਣੇ ਲਾ ਲਏ, ਆਪਾਂ ਕੀ ਵਿੱਚ ਲੈਣਾ ਗਾ।
ਨਹੀਂ, ਮੇਰੀ ਗੱਲ ਸੁਣ, ਵੇਖ ਜੋਤੀ ਆ, ਉਹਦੇ ਭੈਣ ਭਰਾ ਦਿਨ ਵਿਹਾਰ ਦੇ ਉੱਤੇ ਆਉਣਗੇ ਤੇ ਇਹਦੇ ਨਾ ਆਉਣਗੇ ਤੇ ਫਿਰ ਕਿੰਨੀ ਮਾੜੀ ਗੱਲ ਵਾ, ਹੈਂ?
ਉਹ ਤੇ ਸਮਝੀ, ਆਪਣੀ ਸਮਝੀ ਆ ਨਾ।
ਜਦੋਂ ਹਿੱਸਾ ਹੀ ਇਹਨੇ ਲੈ ਲਿਆ ਤੇ ਫਿਰ ਕਿਸੇ ਨੇ ਆਉਣਾ ਵਾ? ਕਦੇਸਣ ਬਣ ਜਾਣਾ ਇਹਨੇ।
ਗੱਲ ਤੇ ਘੱਟ ਦੋਵੇਂ ਇਹ ਵੀ ਨਹੀਂ ਆ, ਘੱਟ ਵੀ ਜੇ ਨਹੀਂ ਆਉਂਦੇ, ਨਹੀਂ ਆਉਂਦੇ, ਨਾ ਆਉਣ।
ਤੂੰ ਆਪਣੇ ਘਰ ਸੁਖੀ ਵਸਣ ਡਈ ਆ। ਨਹੀਂ, ਤੈਨੂੰ ਕਿਹੜੀ ਕਿਸੇ ਗੱਲ ਦੀ ਘਾਟ ਵਾ ਇੱਥੇ?
ਆਹੋ, ਉਹ ਤੇ ਗੱਲ ਮੈਂ ਕਹਿਣ ਡਿਆ ਵੀ ਚੱਲ।
ਆਪਣੇ ਤੁਸੀਂ ਅੱਡ ਬਾਰੇ ਚੰਗਾ ਖਾਂਦੇ, ਚੰਗਾ ਹੰਡਾਉਂਦੇ, ਚੰਗਾ ਪਾਉਣ ਡਏ ਈ।
ਮਾੜਾ ਹੀ ਹੋਣ ਡਿਆ ਜੋ ਹੋਣ ਡਿਆ। ਕਲਾ ਤੇ ਹੁਣ ਨਹੀਂ ਉਹਦੇ ਕਲ ਜਾਂ ਇੱਥੇ ਵੀ ਬੁੜ ਬੁੜ ਕਰਦੀ ਰਹਿੰਦੀ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਖਿਝੀ
ਉਸ ਤਰ੍ਹਾਂ ਭੈਣ ਭਰਾ ਨਾ ਆਉਣ ਤੇ ਗੁੱਸਾ ਤੇ ਹੁੰਦਾ ਹੀ ਆ, ਖਿਜੇ ਤੇ ਹੋਈਦਾ ਹੀ ਆ। ਇਹ ਤਾਂ ਮੈਂ ਮੰਨਦੀ ਆ ਵੀ ਚੱਲ ਗੋਪੀ ਵੀ ਖਿਜੀ ਰਹਿੰਦੀ ਪੇਕਿਆਂ ਵੱਲੋਂ, ਵੀ ਜੇ ਕੋਈ ਆਵੇ ਤੇ ਇੰਨੇ ਨਾਲ ਹੀ ਆਪਣਾ ਕੋਈ ਦੁੱਖ ਸੁੱਖ ਸਾਂਝਾ ਹੋ ਜਾਂਦਾ, ਇਹੋ ਹੀ ਜਾਂਦੀ, ਉਹ ਤੇ ਕੋਈ ਆਉਂਦਾ ਹੀ ਨਹੀਂ।
ਆਹ ਹਿੱਸੇ ਵਾਲਾ ਕੰਮ ਤੇ ਗਲਤ ਵਾ ਨਾ।
ਨਹੀਂ, ਉਹਨੂੰ ਸਮਝਾ, ਅਸੀਂ ਹਿੱਸਾ ਨੀ ਗਾ ਲੈਣਾ ਹੈਗਾ।
ਕੱਲ ਨੂੰ ਸਾਡੀਆਂ ਕੁੜੀਆਂ ਨੂੰ ਪਤਾ ਲੱਗੂ ਤੇ ਉਹ ਕੀ ਕਹਿਣਗੀਆਂ? ਪੈਲੀ
ਉਹ ਨਾ ਆਖਣਗੀਆਂ ਸਾਡੇ ਭਰਾ ਹਿੱਸਾ ਲੈ ਆਏ ਆ ਤੇ ਅਸੀਂ ਵੀ ਪੇਕਿਆਂ ਤੋਂ ਲਿਆਈਏ।
ਉਹਨਾਂ ਦੇ ਪ੍ਰਾਹੁਣੇ ਵੀ ਤੰਗ ਕਰਨਗੇ ਉਹਨਾਂ ਨੂੰ।
ਆਹੋ, ਤੇ ਉਹ ਆਪਣੀ ਮਰਜ਼ੀ ਨਾਲ ਡਈ ਆ ਤੇ ਅਸੀਂ ਵਿੱਚ ਫਸ ਜਾਣਾ ਵਾ।
ਵਾਕਿਆ ਤੁਹਾਡੀ ਗੱਲ, ਫਸੇ ਤੇ ਅਸੀਂ ਹੁਣ ਹੈ ਹੀ ਆ। ਨਾ ਉਧਰ ਜੋਗੇ ਤੇ ਨਾ ਉਧਰ ਜੋਗੇ। ਇਹਨੂੰ ਬਥੇਰਾ ਸਮਝਾਇਆ, ਕਿਹੜੀ ਮੰਨਦੀ ਸਮਝਦੀ ਹੈ।
ਬਦਨਾਮੀ ਸਾਨੂੰ ਜੋਦੇ ਹੋ ਜਾਣੀ ਆ, ਤੇ ਪੈਸੇ ਜਿਹੜੇ ਇਹਨੇ ਲਿਆਉਣੇ ਆ, ਉਹ ਤਾਂ ਰੁੱਡੀ ਵੜ ਜਾਣੇ ਆ, ਹੈਂ? ਤੇ ਇਹ ਤਾਂ ਟੁੱਟ ਜੂ ਨਾ ਭੈਣ ਭਰਾਵਾਂ ਤੋਂ।
ਨਹੀਂ, ਮਾੜੀ ਗੱਲ ਵਾ, ਨਹੀਂ ਲਿਆਉਣੇ ਚਾਹੀਦੇ ਪੈਸੇ ਇਹਨੂੰ, ਨਹੀਂ, ਨਾ ਹਿੱਸਾ ਨਹੀਂ ਲੈਣਾ ਚਾਹੀਦਾ।
ਹੁਣ ਸਾਡੀ ਕੁੜੀ ਆ ਤੇ ਕਿਤੇ ਤੁਹਾਡੀ ਸਵਾਈ ਜੀਂਦੀ ਆ, ਹੈਂ?
ਚੱਲ ਅਸੀਂ ਜਾਂਦੇ ਆਉਂਦੇ ਆ ਤੇ ਫੇਰ ਹੀ ਆ ਉਹ।
ਤੇ ਮੁੜ ਕੇ ਉਹ ਭਾਵੇਂ ਤੁਸੀਂ ਆਉਂਦੇ ਜਾਂਦੇ ਹੀ ਹੋ ਨਾ, ਤੇ ਮੁੜ ਕੇ ਉਹਨਾਂ ਨੇ ਵੀ ਫਿਰ ਤੁਹਾਡੇ ਕੋਲ ਮੰਗਣਾ ਹੀ ਆ।
ਆਹੋ, ਉਹਨਾਂ ਨੇ ਕਹਿਣਾ ਵੀ ਤੁਹਾਡੀਆਂ ਘਰ ਦੀਆਂ ਲਿਆ ਸਕਦੀਆਂ ਤੇ ਤੁਸੀਂ ਵੀ ਲਿਆਓ।
ਇਹ ਤਾਂ ਪੁੱਤ ਗੱਲ ਹੋਣੀ ਹੋਣੀ ਆ, ਹੁਣ ਨਾ ਹੋਊਗੀ ਤਾਂ ਹੋਰ 2 ਸਾਲਾਂ ਨੂੰ ਹੋ ਜਾਊਗੀ। ਅਗਲਿਆਂ ਗੱਲ ਕਰਨੀ ਕਰਨੀ ਆ ਇਹ।
ਮੈਂ ਤੇ ਉਹਨਾਂ ਬਥੇਰਾ ਮੱਥਾ ਮਾਰਿਆ ਈ, ਮੇਰੀ ਤੇ ਨਹੀਂ ਉਹ ਸੁਣਦੀ, ਮੇਰੇ ਨਾਲ ਤਾਂ ਗਾੜੀ ਵੱਢੂ ਵੱਢੂ ਪੈਂਦੀ ਆ ਮੈਨੂੰ। ਤੇ ਤੂੰ ਸਮਝਾ ਕੇ ਵੇਖ ਲੈ।
ਪਰ ਨਹੀਂ, ਇਹ ਗੋਪੀ ਵਾਸਤੇ ਕੰਮ ਨਹੀਂ ਚੰਗਾ ਹੈਗਾ।
ਨਹੀਂ ਚੰਗਾ, ਮੈਂ ਤਾਂ ਆਪ ਕਹਿੰਦਾ ਵੀ ਨਹੀਂ ਚੰਗਾ।
ਨਹੀਂ, ਉਹ ਨਹੀਂ, ਇਹ ਨਹੀਂ ਕੰਮ ਚੰਗਾ ਹੈਗਾ, ਇਹ ਨਾ ਹੀ ਕਰੇ ਤੇ
ਸਾਡੇ ਖਾਨਦਾਨ ਦੇ ਬੱਜ ਲੱਗਣ ਵਾਲੀ ਗੱਲ ਵਾ ਇਹ ਤੇ।
ਬਾਜੀ ਲੱਗ ਜਾਣੀ ਆ ਕਿ ਜੇ ਇੱਥੇ ਪਿੰਡ ਵਿੱਚ ਸਾਨੂੰ ਲੋਕਾਂ ਨਹੀਂ ਜੀਣ ਦੇਣਾ।
ਨਹੀਂ ਜੀਣ ਦੇਣਾ।
ਜਦੋਂ ਤੂੰ ਬਾਹਰ ਗਿਆ, ਆਖਣਾ ਸਹੁਰਿਆਂ ਤੋਂ ਹਿੱਸਾ ਲਾਇਆ, ਇਹਨੂੰ ਕਾਹਦੀ ਕਮੀ ਸੀਗੀ?
ਗੱਲ ਤੇ ਉਹੀ ਹੈ ਨਾ।
ਇਹਨੂੰ ਤੇ ਕਿਸੇ ਨੇ ਨਹੀਂ ਕੁਛ, ਗੋਪੀ ਨੂੰ ਨੀ ਕਿਸੇ ਨੇ ਵੀ ਕੁਛ ਆਖਣਾ।
ਆ ਸਿਆਣਿਆਂ ਦੀ ਕਹਾਵਤ ਨਹੀਂ ਸੁਣੀ ਵੀ ਕਹਿੰਦੇ ਕਿਤੇ ਸਹੁਰੇ ਤੋਂ ਕਿਤੇ ਦਾਜ ਗੱਡੀ ਆਈ ਹੋਈ ਨਾ ਤੇ ਕਿਤੇ ਆਪਣੀ ਗੋਦ ਨਹੀਂ ਲਿਖਾਈ ਦੀ ਉੱਤੇ।
ਆਹੋ।
ਹੈਂ, ਦਿੱਤੀ ਤੇ ਸਹੁਰਿਆਂ ਦਿੱਤੀ ਹੁੰਦੀ।
ਦਿੱਤੀ ਤੇ ਸਹੁਰਿਆਂ ਹੁੰਦੀ ਆ।
ਚੱਲ ਸਮਝਾ ਕੇ ਵੇਖ ਤੂੰ ਉਹਨੂੰ, ਜੇ ਮਾਤਾ ਸਮਝਦੀ ਆ ਤੇ। ਮੇਰੇ ਆਖੇ ਤੇ ਨਹੀਂ ਉਹ ਲੱਗੀ, ਮੈਂ ਤੇ ਲੜ ਲੁੜ ਕੇ ਇਹਨੂੰ ਆ ਗਿਆ ਈ।
ਚਲੋ ਮੈਂ ਇਹਨੂੰ ਆਨੀ ਆ, ਜੇ ਤਾਂ ਮੰਨ ਜੂਗੀ ਤਾਂ ਠੀਕ ਵਾ, ਤੇ ਪੁੱਤ ਉਸ ਤਰ੍ਹਾਂ ਨੀ ਕਿ ਮੈਨੂੰ ਨੀ ਬਾਹਰ ਲੋਕਾਂ ਨਿਕਲਣ ਦੇਣਾ।
ਚੱਲ ਆਪ ਸਮਝਾ ਉਹਨੂੰ ਫਿਰ।
ਆਖਣਾ ਨਾ ਉਹ ਪੈਲੀ ਲੈ ਆਈ ਆ।
ਆਹ।
ਤੇ ਇਹ ਖਨੀ ਕਿੰਨਾ ਕੁ ਤੰਗ ਕਰਦੇ ਹੋਣੇ ਮਾਂ ਪੁੱਤ।
ਬਿਲਕੁਲ ਬਿਲਕੁਲ।
ਜਿਹੜੀ ਇਹ ਪੈਲੀ ਲਿਆਈ ਆ, ਤੇ ਮੈਂ ਵੀ ਸਮਝਾਉਣੀ ਆ ਉਹਨੂੰ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਆਪ ਪਹਿਲਾਂ ਪਰੇਸ਼ਾਨ, ਇਹ ਘੱਟ ਹੀ ਹੁਣ ਜ਼ਿਆਦਾ ਮੈਨੂੰ ਕਰਤਾ ਈ।
ਦੱਸ।
ਆਹ।
ਆਪ ਹੀ ਹੋਏ ਹੋਏ ਹੁਣ ਸੋਚਣ ਵਾਲੀ ਗੱਲ ਵੀ ਮੈਂ ਤਾਂ ਬਾਹਰ ਨਹੀਂ ਨਿਕਲਣ ਜੋਗਾ ਰਹਿ ਗਿਆ।
ਹਾਏ ਹਾਏ, ਗੋਪੀ ਦਾ ਵੀ ਕੋਈ ਫੋਨ ਨਹੀਂ ਆਇਆ ਅੱਜ।
ਮੰਮੀ ਜੀ, ਆ ਲਓ ਚਾਹ ਪੀਓ।
ਪੁੱਤ, ਮੈਂ ਨਹੀਂ ਚਾਹ ਪੀਣੀ।
ਕਿਉਂ ਨਹੀਂ ਪੀਣੀ ਜੇ?
ਨਹੀਂ, ਮੇਰਾ ਜੀ ਨਹੀਂ ਕਰਨ ਡਿਆ ਚਾਹ ਪੀਣ ਨੂੰ।
ਕੀ ਗੱਲ ਜੇ, ਤੁਸੀਂ ਠੀਕ ਜੇ ਹੈਗੇ ਜੇ? ਕੱਲ ਪਰਸੋਂ ਦੇ ਵੇਖਣ ਡਈ ਮੈਂ, ਤੁਸੀਂ ਠੀਕ ਨਹੀਂ ਲੱਗਣ ਡੇ ਮੈਨੂੰ।
ਨਹੀਂ, ਠੀਕ ਵਾਂ ਮੈਂ, ਕੋਈ ਗੱਲ ਨਹੀਂ ਗੀ ਪੁੱਤ।
ਹਾਂਜੀ।
ਗੱਲ ਕੀ ਹੋਣੀ ਆ, ਫੋਨ ਆਇਆ ਨਾ ਤੇਰੀ ਭੂਆ ਜੀ ਦਾ।
ਹਾਂਜੀ।
ਤੇ ਡੈਡੀ ਤੇਰੇ ਨੇ ਕਹਿਤਾ ਅਸੀਂ ਆਉਣਾ ਵਾ, ਤੇ ਮੁੜ ਕੇ ਆ ਮਿਸਤਰੀਆਂ ਦਾ ਹੋ ਗਿਆ ਕੰਮ ਆਉਣ ਦਾ।
ਹਾਂਜੀ।
ਜਾਇਆ ਨਹੀਂ ਗਿਆ ਤੇ ਉਹਨੇ ਗੁੱਸਾ ਬੜਾ ਕੀਤਾ।
ਹਾਂਜੀ।
ਵੀ ਹੁਣ ਤੁਹਾਡੇ ਮਿਸਤਰੀ ਆਉਣੇ, ਤੁਸੀਂ ਸਾਨੂੰ ਡੱਕ ਦਿੱਤਾ, ਪਹਿਲਾਂ ਫੋਨ ਕਰਕੇ ਕਹਿਤਾ ਘਰੇ ਰਿਹੋ, ਅਸੀਂ ਆਉਣਾ ਵਾ।
ਹਾਂਜੀ।
ਮੁੜ ਕੇ ਕਹਿਤਾ ਸਾਡੇ ਮਿਸਤਰੀ ਆਉਣ ਲੱਗੇ, ਸਾਡੇ ਕੋਲ ਆਇਆ ਨਹੀਂ ਜਾਣਾ।
ਹਾਂਜੀ।
ਪਤਾ ਨਹੀਂ ਇੰਨਾ ਗੁੱਸਾ ਕਾਹਦਾ ਚੜ ਗਿਆ, ਇੰਨਾ ਤੇ ਗੁੱਸਾ ਕਦੀ ਉਹਨੇ ਕੀਤਾ ਨਹੀਂ ਸੀਗਾ।
ਹਾਂਜੀ।
ਆਂਦੀ ਇਹ ਮੇਰੇ ਜਿਹੜੇ 5 ਕਿੱਲੇ ਆ ਨਾ, ਉਹ ਨਾ ਵਾਇਓ ਗਾੜੀ ਹੁਣ।
ਹਾਂਜੀ। ਅੱਛਾ।
ਮੈਂ ਵੇਚ ਦੇਣੇ ਆ, ਜੀ ਕਰਦਾ ਤੁਸੀਂ ਖਰੀਦ ਲਓ, ਨਹੀਂ ਤੇ ਮੈਂ ਲਾਂਭੇ ਦੇ ਜਾਣੇ।
ਹਾਂਜੀ।
ਫੋਨ ਕੱਟ ਦਿੱਤਾ।
ਹਾਏ ਮੰਮੀ ਜੀ, ਭੂਆ ਜੀ ਹੁਣਾਂ ਨੇ ਆਹ ਗੱਲ ਕਹਿਤੀ ਆ? ਮੈਨੂੰ ਤੇ ਯਕੀਨ ਹੀ ਨਹੀਂ ਹੋਣ ਡਿਆ।
ਯਕੀਨ ਤੇ ਪੁੱਤ ਮੈਨੂੰ ਵੀ ਨਹੀਂ ਹੋਣ ਡਿਆ, ਪਰ ਗੱਲ ਮੈਨੂੰ ਜਿਹੜੀ ਕਹੀ ਆ ਨਾ, ਮੇਰੇ ਕੋ ਹੁਣ ਨਾ ਜਿੱਦਾਂ ਮੇਰੇ ਦਿਲ ਨੂੰ ਧੁੜਕੂ ਜਿਹਾ ਨਹੀਂ ਲੱਗਾ, ਇਦਾਂ ਇਦਾਂ ਹੋਈ ਜਾਂਦਾ ਵੀ ਹਾਏ ਕਿਤੇ ਸੱਚੀ ਕਹਿ ਦੂਗੀ।
ਹਾਂਜੀ, ਮੈਨੂੰ ਤੇ ਸੱਚੀ ਵਿਸ਼ਵਾਸ ਹੀ ਨਹੀਂ ਹੋਣ ਡਿਆ ਕਿ ਭੂਆ ਜੀ ਇੰਨੀ ਗੱਲ ਕਹਿ ਸਕਦੇ ਆ।
ਲੈ ਜਾਣੀ ਆ। ਹੁਣ ਮੈਂ ਤੇ ਆਪ ਨਾ ਇਹੋ ਸੋਚਣ ਡਈ ਆ ਵੀ ਕਿਹਦੇ ਕੋਲ ਗੱਲ ਕਰਾਂ। ਹੁਣ ਮੈਂ ਸਵੇਰ ਦਾ ਧਿਆਨ ਇਦਾਂ ਹੀ ਆ, ਖਰੇ ਗੋਪੀ ਨੇ ਆਪ ਹੀ ਆ ਜਾਣਾ ਹੋਵੇ ਜਾਂ ਮੈਨੂੰ ਫੋਨ ਹੀ ਕਰਦੀ, ਨਾ ਕਿਤੇ ਆਪ ਆਈ ਆ, ਨਾ ਫੋਨ ਹੀ ਕੀਤਾ। ਹੁਣ ਤੇਰਾ ਡੈਡੀ ਮਿਸਤਰੀ ਲੱਗੇ ਆ, ਸੁੱਖ ਨਾਲ ਚਾਅ ਨਾਲ ਕਿੰਨਾ ਕੰਮ ਕਰਨ ਡਿਆ, ਚੀਜ਼ਾਂ ਲਿਆ ਲਿਆ ਕੱਲ ਦਾ ਦੇਣ ਡਿਆ ਵਾ, ਅੱਜ ਵੀ ਹੁਣ ਸਮਾਨ ਲੈਣ ਹੀ ਗਿਆ ਵਾ। ਕਿੰਨਾ ਸੋਹਣਾ ਸਾਡਾ ਹੁਣ ਬਣ ਡਏ ਆ ਬੂਹੇ। ਤੇ ਮੈਂ ਨੀ ਚਾਅ ਨਾਲ ਭੱਜਾ ਫਿਰਦਾ, ਜੇ ਮੈਂ ਆਹ ਗੱਲ ਦੱਸਤੀ ਤੇ ਉਹ ਵੀ ਪਰੇਸ਼ਾਨ ਹੋ ਜਾਊਗਾ।
ਤੁਸੀਂ ਨਾ ਮੰਮੀ ਜੀ ਲੁਕਾ ਨਾ ਰੱਖੋ ਡੈਡੀ ਤੋਂ।
ਹਾਂ।
ਤੇ ਤੁਸੀਂ ਡੈਡੀ ਨੂੰ ਦੱਸ ਦਿਓ ਹੁਣ ਤੇ ਕਿਸੇ ਗੱਲ ਦਾ ਹੱਲ ਹੋ ਜਾਊਗਾ, ਤੇ ਜੇ ਭੂਆ ਜੀ ਨੇ ਜ਼ਮੀਨ ਕਿਤੇ ਬਾਹਰ ਵੇਚਤੀ ਤੇ ਫਿਰ ਤੇ ਕੋਈ ਹੱਲ ਵੀ ਨਹੀਂ ਹੋਣਾ ਉਹਦਾ।
ਆਹੋ, ਦੱਸਣਾ ਤੇ ਚਾਹੀਦਾ ਵਾ ਓਦਾਂ।
ਹਾਂਜੀ।
ਮੁੜ ਕੇ ਇਹ ਨਾ ਵੀ ਵਾਕਿਆ ਹੀ ਵੀ ਉਹ ਆਖੇ ਵੀ ਤੂੰ ਮੈਨੂੰ ਪਹਿਲੋਂ ਕਿਉਂ ਨਹੀਂ ਦੱਸਿਆ, ਫੇਰ ਮੇਰੇ ਦੁਆਲੇ ਹੋਊਗਾ। ਪਰ ਮੈਂ ਇਹੋ ਸੋਚਦੀ ਆ ਵੀ ਗੋਪੀ ਦੇ ਮੂੰਹੋਂ ਹੀ ਨਿਕਲ ਜਾਵੇ ਵੀ ਮੈਂ ਉਦਾਂ ਹੀ ਗੁੱਸੇ ਜਾਣ ਕੇ ਤੁਹਾਨੂੰ ਕਹਿ ਦਿੱਤਾ ਸੀਗਾ, ਵੀ ਖਰਿਆ ਝੂਠ ਹੀ ਹੋ ਜੇ ਇਹ ਗੱਲ।
ਹਾਂਜੀ।
ਨਹੀਂ, ਤੁਸੀਂ ਲੁਕਾ ਨਾ ਰੱਖੋ, ਇੱਕ ਵਾਰੀ ਨਾ ਤੁਸੀਂ ਡੈਡੀ ਨਾਲ ਜ਼ਰੂਰ ਗੱਲ ਕਰੋ ਇਹ ਬਾਰੇ।
ਠੀਕ ਆ, ਆਉਂਦਾ ਨਾ ਤੇਰਾ ਡੈਡੀ ਤੇ ਮੈਂ ਕਰਦੀ ਆ ਗੱਲ। ਪੀ ਲਾ ਚਾਹ ਤੂੰ ਆ ਹੁਣ।
ਹਾਂਜੀ, ਨਹੀਂ ਕੋਈ ਨਹੀਂ, ਤੁਸੀਂ ਵੀ ਪੀਓ। ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਕੋਈ ਨਹੀਂ, ਡੈਡੀ ਜੀ ਨਾਲ ਗੱਲ ਕਰੋ ਵੀ ਆਹ ਗੱਲ ਹੋਣ ਡਈ ਆ, ਵੀ ਭੂਆ ਜੀ ਆਹ ਗੱਲ ਕਹਿਣ ਡੇ ਆ, ਆਪੇ ਡੈਡੀ ਜੀ ਚਲੋ ਕੋਈ ਨਾ ਕੋਈ ਹੱਲ ਕਰਨਗੇ ਹੀ।
ਅਸੀਂ ਪੁੱਤ ਕਿਹੜਾ ਕਿਸੇ ਵੇਲੇ ਤੋਂ ਖੁੰਝ ਗਏ ਆ, ਜਾਂ ਉਹਨੇ ਕੋਈ ਪ੍ਰੋਗਰਾਮ ਕੀਤੇ ਆ, ਜਾਂ ਅਸੀਂ ਸਮੇਂ ਨਾਲ ਪਹੁੰਚੇ ਨਹੀਂ ਗਏ, ਜਾਂ ਕੁਛ ਦੇ ਕੇ ਨਹੀਂ ਆਏ, ਫਿਰ ਤੇ ਗੱਲ ਵੀ ਹੋਵੇ।
ਆਹੋ, ਹਰ ਟਾਈਮ ਤੇ ਆਪਾਂ ਜਾਣੇ ਹੀ ਆ, ਚਲੋ
ਜਾਣੇ, ਚਲੋ ਕੰਮ ਦਾ ਕਰਕੇ ਨਹੀਂ ਜਾਇਆ ਜਾਂਦਾ। ਮੈਂ ਵੀ ਤੇਰੇ ਡੈਡੀ ਦੇ ਨਾਲ ਇਸੇ ਗੱਲੋਂ ਹੀ ਲੜਦੀ ਆ ਵੀ ਚੱਲੀਏ ਚੱਲੀਏ। ਹੋਰ ਉਹਦੀ ਭੈਣ ਵਾ, ਉਹਨੂੰ ਕਿਹੜੀ ਮਾੜੀ ਲੱਗਦੀ ਆ? ਤੁਹਾਡੀ ਭੂਆ ਲੱਗਦੀ ਆ, ਸਾਡੀ ਨਨਾਣ ਵਾ, ਰਿਸ਼ਤਾ ਕਿੰਨਾ ਵਧੀਆ ਵਾ।
ਨਾਲੇ ਅਸੀਂ ਕਿਹੜਾ ਉਹਨਾਂ ਨੂੰ ਓਪਰੇ ਆ, ਆਪਣੇ ਹੀ ਆ ਅਸੀਂ ਵੀ ਉਹਨਾਂ ਦੇ।
ਪਤਾ ਨਹੀਂ ਝੱਟ ਹੀ ਪੁੜਕ ਡੰਡਿਓਂ ਪਾਰ ਹੋ ਗਈ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ। ਪੀ ਲਾ ਤੂੰ ਚਾਹ, ਕੋਈ ਨਹੀਂ, ਆਉਂਦਾ ਤੇਰਾ ਡੈਡੀ, ਮੈਂ ਕਰਦੀ ਗੱਲ।
ਕੋਈ ਨਹੀਂ, ਫੜੋ ਤੁਸੀਂ ਵੀ ਪੀਓ, ਕੋਈ ਨਹੀਂ, ਟੈਨਸ਼ਨ ਨਾ ਲਓ।
ਗੋਪੀ, ਕਿੱਧਰ ਫਿਰਨ ਡਈ? ਚੁੱਪ ਕੀਤੀ, ਚੁੱਪ ਕੀਤੀ, ਮੈਂ ਤੈਨੂੰ ਉੱਧਰ ਸਾਰੇ ਵੇਖ ਕੇ ਆਈ ਆ।
ਮੈਂ ਹਵੇਲੀ ਵੱਲ ਗਈ ਸੀ, ਮੈਂ ਫੇਰਾ ਮਾਰਨ।
ਅੱਛਾ।
ਹਾਂ, ਕੋਈ ਕੰਮ ਹੀ?
ਚੰਗਾ। ਕੰਮ ਤੇ ਪੁੱਤ ਮੈਂ ਕੀ ਸੁਣੀ ਆ ਗੱਲ, ਕੰਮ ਤੈਨੂੰ ਮੈਂ ਕੀ ਦੱਸਾਂ। ਮੈਨੂੰ ਤੇ ਜੋਧੇ ਨੇ ਹੋਰ ਹੀ ਕੁਛ ਦਾ ਕੇ ਤੇ ਸਗੋਂ ਮੈਨੂੰ ਸ਼ੀਸ਼ੇ ਪੰਜੇ ਵਿੱਚ ਪਾਤਾ।
ਕੀ ਸੁਣਿਆ ਤੁਸੀਂ?
ਤੂੰ ਆਪਣੇ ਪੇਕਿਆਂ ਨੂੰ ਫੋਨ ਕਰ ਦਿੱਤਾ ਵੀ ਪੈਲੀ ਮੈਂ ਵੇਚ ਦੇਣੀ ਆ?
ਤੇ ਉਹ ਤੇ ਫਿਰ ਮੰਮੀ ਮੈਂ ਕਰਨਾ ਸੀਗਾ, ਜਦੋਂ ਮੈਨੂੰ ਇੰਨਾ ਪਰੇਸ਼ਾਨ ਹੀ ਕੀਤਾ ਪਿਆ ਇਹਨਾਂ ਨੇ।
ਪੁੱਤ, ਪਰੇਸ਼ਾਨੀ ਕਾਹਦੀ ਆ? ਇਹੋ ਜਿਹਾ ਕਦਮ ਨਾ ਚੁੱਕੀਂ ਕਿਤੇ। ਮੈਨੂੰ ਉਹਨੇ ਆਖਿਆ ਵੀ ਆਂਦੀ ਜੇ ਤੁਸੀਂ ਖਰੀਦਣੀ ਤਾਂ ਖਰੀਦ ਲਓ, ਨਹੀਂ ਤੇ ਫੇਰ ਮੈਂ ਲਾਂਭੇ ਵੇਚ ਦੇਣੀ ਆ ਆਪਣਾ ਹਿੱਸਾ।
ਤੇ ਮੰਮੀ ਮੈਂ ਕਿਹੜਾ ਸੁੱਖ ਨੂੰ ਕਰਨ ਡਈ ਆ, ਜਿਹੜਾ ਇਹਨਾਂ ਨੇ ਮੇਰੇ ਨਾਲ ਮੇਰਾ ਹਾਲ ਕੀਤਾ ਨਾ। ਹੁਣ ਸਮਰੀਤ 11-12 ਸਾਲਾਂ ਦੀ ਹੋ ਗਈ ਆ, ਤੇ ਉਦੋਂ ਦਾ ਹੀ ਮੈਂ ਸੋਚਣ ਡਈ ਆ ਵੀ ਨਹੀਂ ਮੈਂ ਪੈਲੀ ਲੈਣੀ ਇਹਨਾਂ ਤੋਂ, ਨਹੀਂ ਲੈਣੀ ਹੈਗੀ। ਤੇ ਪਰ ਉਹਨਾਂ ਨੇ ਤੇ ਕਦੀ ਵੀ ਨਹੀਂ ਮੇਰੀ ਇੱਜ਼ਤ ਬਣਾਈ ਇੱਥੇ ਆਣ ਕੇ।
ਪੁੱਤ, ਉਹਨਾਂ ਦੀ ਮਾੜੀ ਸੋਚ ਵਾ। ਨਹੀਂ ਉਹ ਆਏ ਤੇ ਕੋਈ ਗੱਲ ਨਹੀਂ, ਹੁਣ ਤੈਨੂੰ ਫੋਨ ਕੀਤਾ ਸੀ, ਨਹੀਂ ਆਏ, ਉਹਨਾਂ ਨੂੰ ਕੰਮ ਪੈ ਗਿਆ, ਕੋਈ ਗੱਲ ਨਹੀਂ, ਤੇ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਨਹੀਂ, ਹੁਣ ਪਿਆ 2 ਸਾਲ ਹੋ ਗਏ ਆ, 2 ਸਾਲ ਆਏ ਨਹੀਂ ਉਹ ਇੱਥੇ, ਵੜੇ ਨਹੀਂ, ਪੈਰ ਨਹੀਂ ਪਾਇਆ ਉਹਨਾਂ ਨੇ। 2 ਸਾਲਾਂ 'ਚ ਕਦੀ ਵੀ ਨਹੀਂ ਉਹਦਾ ਟਾਈਮ ਉਹਨਾਂ ਦਾ ਲੱਗਦਾ ਹੈਗਾ। ਮੈਂ ਤੇ ਹੁਣ ਅੱਕ ਕੇ ਇਹ ਕੰਮ ਕਰਨ ਡਈ ਆਂ।
ਆਹੋ, ਆਪਣੇ ਤੇ ਇੱਕ ਗੱਲੋਂ ਤੇ ਗੱਲ ਕਰਨ ਨੂੰ ਜੀ ਨਹੀਂ ਕਰਦਾ, ਆਪਣੇ ਭੈਣ ਭਰਾਵਾਂ ਦੇ ਵੀ ਜਾਂਦੀਆਂ ਹੀ ਹੋਣਗੀਆਂ ਭਰਜਾਈਆਂ ਤੁਹਾਡੀਆਂ।
ਸਾਰੇ ਜਾਂਦੇ ਆ, ਸਿਰਫ ਮੇਰੇ ਕੋਲ ਆਉਣ ਨੂੰ ਟਾਈਮ ਨਹੀਂ ਹੈਗਾ। ਨਹੀਂ ਵੀਰ ਦਾ ਟਾਈਮ, ਭਾਬੀ ਤੇ ਆ ਹੀ ਸਕਦੇ ਨਾ। ਉਹ ਨੂੰਹ ਆ ਤੇ ਨੂੰਹ ਦਾ ਕਦੋਂ ਦਾ ਵਿਆਹ ਹੋਇਆ ਵਾ, ਅਜੇ ਤੱਕ ਨਹੀਂ ਇੱਥੇ ਆਈ ਹੈਗੀ। ਮੇਰੇ ਸਾਹਮਣੇ ਕੋਈ ਗੱਲਾਂ ਨਾ ਕਰਦਾ ਹੋਊਗਾ, ਅੱਗੋਂ ਪਿੱਛੋਂ ਤੇ ਕਰਦਾ ਹੀ ਹੋਊਗਾ ਨਾ।
ਨਹੀਂ ਪੁੱਤ, ਅਸੀਂ ਨੀ ਗੇ ਕੋਈ ਵੀ ਗੱਲ ਕਰਦੇ। ਤੇ ਆਹ ਜਿਹੜਾ ਪੈਲੀ ਦਾ ਕੰਮ ਵਾ, ਇਹ ਨਾ ਤੂੰ ਕਰ, ਇਹ ਤੇਰਾ ਕੰਮ ਬਹੁਤ ਗਲਤ ਵਾ।
ਨਹੀਂ ਮੰਮੀ, ਮੈਂ ਉਹਨਾਂ ਨੂੰ ਇੱਕ ਵਾਰ ਸਬਕ ਸਿਖਾਉਣਾ ਹੀ ਸਿਖਾਉਣਾ ਵਾ। ਜਦੋਂ ਪੈਸੇ ਨਿਕਲਣਗੇ ਨਾ ਘਰੋਂ ਤੇ ਫਿਰ ਪਤਾ ਲੱਗੂਗਾ।
ਸਾਨੂੰ ਪੁੱਤ ਲੋਕਾਂ ਨੇ ਇੱਥੇ ਨਹੀਂ ਓ ਜੀਣ ਦੇਣਾ। ਆਖਣਾ ਖਨੀ ਨੂੰਹ ਤੇ ਸੱਸ ਤੇ ਖਨੀ ਲੜੀਆਂ ਵਾ ਤੇ ਕੋਈ ਮਿਹਣਾ ਦਿੱਤਾ ਤੇ ਉਧਰੋਂ ਮੁੰਡਾ ਤੰਗ ਕਰਦਾ ਹੋਊਗਾ। ਜੋਧਾ ਤੰਗ ਕਰਦਾ ਹੋਊ ਤੈਨੂੰ ਤਾਂ ਉਹਨੇ ਤਾਂ ਪੇਕਿਆਂ ਤੋਂ ਪੈਲੀ ਲਿਆਂਦੀ ਆ।
ਮੰਮੀ, ਕੋਈ ਨਹੀਂ ਕਿਸੇ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈਗਾ, ਐਵੇਂ ਹੀ ਨਹੀਂ ਸੋਚੀ ਜਾਈਦਾ ਹੁੰਦਾ। ਨਾਲੇ ਤੁਸੀਂ ਕਹਿ ਦਿਓ ਵੀ ਇਹਨੇ ਆਪੇ ਲਿਆਂਦੀ, ਅਸੀਂ ਨਹੀਂ ਕਿਹਾ ਕਿਸੇ ਨੂੰ। ਜੇ ਮੈਨੂੰ ਕੋਈ ਪੁੱਛਿਆ ਕਰੂਗਾ ਨਾ ਤੇ ਮੈਂ ਆਪੇ ਜਵਾਬ ਦੇ ਦਿਆ ਕਰੂੰਗੀ ਕਿ ਮੈਂ ਲਿਆਂਦੀ ਆ।
ਪੁੱਤ, ਪੈਸੇ ਜਿਹੜੇ ਰੁੱਡੀ ਵੜ ਜਾਂਦੇ ਆ ਤੇ ਭੈਣ ਭਰਾ ਜਿਹੜੇ ਇਹ ਨੀ ਗੇ ਲੱਭਦੇ ਹੁੰਦੇ।
ਮੈਂ ਵੀ ਤੇ ਇਹੀ ਸੋਚਦੀ ਰਹੀ ਨਾ, 10-11 ਸਾਲ ਮੈਂ ਵੀ ਇਹੀ ਸੋਚਦੀ ਰਹੀ ਆ ਕਿ ਮੈਂ ਨਹੀਂ ਲਿਆਉਣੇ ਹੈਗੇ ਪੈਲੀ, ਮੈਂ ਨਹੀਂ ਲੈਣੀ। ਕਦੋਂ ਦੀ ਮੇਰੇ ਨਾਂ ਵਾ ਪੈਲੀ, ਮੈਂ ਕਦੀ ਨਾਂ ਲਿਆ ਉਹਨਾਂ ਕੋਲ? ਪਰ ਅੱਜ ਹੁਣ ਜਦੋਂ ਮੈਨੂੰ ਆਦਤ ਹੀ ਹੋ ਗਈ ਆ ਨਾ ਵੀ ਮੈਂ ਹੁਣ ਸੱਚੀ ਗੱਲ ਆ ਵੀ ਮੈਂ ਤੇ ਵਿੱਚੇ ਵਿੱਚ ਮੈਨੂੰ ਝੋਰਾ ਹੀ ਖਾਈ ਜਾਣ ਡਿਆ ਵਾ। ਤੁਸੀਂ ਨਾ ਗੱਲ ਕਰੋਗੇ ਤੇ ਆਂਢ ਗੁਆਂਢ ਜਿਹੜੇ ਉਹ ਗੱਲ ਕਰਦੇ ਹੋਣਗੇ ਵੀ ਇਹਨੂੰ ਉਹਨਾਂ ਨੇ ਮੁੱਲ ਵੇਚਿਆ ਵਾ।
ਨਹੀਂ ਪੁੱਤ, ਆਂਢ ਗੁਆਂਢ ਨੇ ਕਿਸੇ ਨੇ ਕੀ ਕਰਨਾ ਵਾ, ਤੇ ਤੂੰ ਇਹ ਕੰਮ ਨਾ ਕਰ। ਮੈਂ ਤਾਂ ਤੈਨੂੰ ਇਹੋ ਹੀ ਸਮਝਾਉਣੀ ਆ।
ਪਰ ਨਹੀਂ ਮੰਮੀ, ਮੈਂ ਹੁਣ ਤੁਹਾਡੀ ਨਹੀਂ ਸੁਣਨੀ ਹੈਗੀ, ਮੈਂ ਬੜਾ ਚਿਰ ਸੁਣ ਲਈਆਂ ਵਾ, ਪਰ ਹੁਣ ਨਹੀਂ ਮੈਂ ਸੁਣਨੀ। ਹੁਣ ਮੈਂ ਲਿਆ ਕੇ ਵਿਖਾਉਣਾ ਵਾ ਹਿੱਸਾ। ਨਾਲੇ ਪੈਲੀ ਤੇ ਕਦੋਂ ਦੀ ਮੇਰੇ ਨਾਂ ਵਾ, ਜਦੋਂ ਦੇ ਮੰਮੀ ਏਦਾਂ ਹੋਈ ਉਦੋਂ ਦੇ ਮੇਰੇ ਨਾਂ ਵਾ ਪੈਲੀ।
ਚੱਲ ਨਾਂ ਤੇ ਪੁੱਤ ਧੀਆਂ ਪੁੱਤਾਂ ਦੇ ਹੁੰਦੀ ਆ, ਪਰ ਜਿਹੜੀ ਜਾਇਦਾਦ ਉਹ ਭਰਾਵਾਂ ਦੀ ਹੁੰਦੀ ਆ।
ਤੇ ਮੰਨਿਆ ਭਰਾਵਾਂ ਦੀ ਹੁੰਦੀ ਆ, ਤੇ ਭਰਾਵਾਂ ਨੂੰ ਵੀ ਤੇ ਪਤਾ ਹੋਣਾ ਚਾਹੀਦਾ ਨਾ ਅਸੀਂ ਭੈਣਾਂ ਕੋਲ ਜਾਣਾ ਵਾ। ਭਰਾ ਨੇ ਤੇ ਵਿਆਹ ਕੇ ਤੇ ਬਾਅਦ ਚ ਫੇਰਾ ਵੀ ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ।
ਤੂੰ ਹੁਣ ਪੈਲੀ ਲੈ ਆਵੇਂਗੀ ਨਾ, ਤੇ ਭਲਕੇ ਸਾਡਾ ਜਵਾਈ ਤੇ ਧੀ ਕੀ ਆਖਣਗੇ? ਉਹ ਵੀ ਆਖਣਗੇ ਜੇ ਤੇਰੇ ਭਰਾਵਾਂ ਨੇ ਲੈ ਆਂਦੀ, ਤੂੰ ਵੀ ਲੈ ਆ।
ਲੈ, ਮਿਸਤਰੀ ਕਿੱਦਾਂ ਖਲਾਰਾ ਪਾ ਕੇ ਗਏ ਤੇ ਅੰਦਰ ਵੜੀਆਂ ਈ ਓ। ਦਵਿੰਦਰ, ਏ ਦਵਿੰਦਰ!
ਆਉਣੀ ਆ।
ਉਰਾਂ ਆ। ਤੁਸੀਂ ਅੰਦਰ ਵੜੀਆਂ ਵਾ, ਮਿਸਤਰੀਆਂ ਨੇ ਵੇਖ ਕਿੰਨਾ ਖਲਾਰਾ ਪਾਇਆ ਤੇ ਚੁੱਕ ਲੈਂਦੀਆਂ।
ਪਾਣੀ ਲਿਆਵਾਂ ਪਹਿਲਾਂ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਤੇ ਚੁੱਕਣ ਹੀ ਲੱਗੇ ਆ, ਖਲਾਰਾ ਹੀ ਚੁੱਕਣਾ ਹੁਣ, ਹੋਰ ਕੀ
ਚੁੱਕਣਾ ਅੱਧੀ ਰਾਤ ਨੂੰ ਆ? ਚੁੱਲ੍ਹੇ ਚੌਂਕੇ ਦਾ ਵੇਲਾ ਹੋ ਗਿਆ ਹੁਣ ਤੇ ਹੁਣ ਤੁਸੀਂ ਅੱਧੀ ਰਾਤ ਨੂੰ
ਅਜੇ ਤੇ ਨਿਕਲ ਕੇ ਹੀ ਗਏ, ਤੁਹਾਨੂੰ ਟੱਕਰੇ ਨਹੀਂ ਇੱਥੇ ਕਿਤੇ ਸਵੇਰੇ।
ਉਹ ਮੈਂ ਇਧਰੋਂ ਆਇਆ, ਉਹਨੂੰ ਹੋ ਗਏ ਫਿਰ।
ਆਹੋ, ਤੇ ਕੋਈ ਗੱਲ ਨਹੀਂ, ਚੁੱਕ ਲੈਨੇ ਹੁਣ, ਇਹੋ ਕੰਮ ਕਰਨਾ, ਹੋਰ ਅਸੀਂ ਕੀ ਕਰਨਾ ਹੁਣ?
ਮੈਂ ਕਿਹਾ ਨਿਆਣਾ ਸਾਡਾ ਖੇਡਦਾ ਵਾ, ਕਿਤੇ ਇਹ ਨਾ ਹੋਵੇ ਕੋਈ ਕਿੱਲ ਕਬਜ਼ਾ ਕੋਈ ਵੱਜ ਵੁੱਜ ਜਾਵੇ ਪੈਰਾਂ ਪੂਰਾਂ ਚ ਉਹਦੇ।
ਉਹ ਰੋਣ ਡਿਆ ਪਿਆ ਈ ਓ।
ਆਹੋ, ਉਹਦੀ ਆਵਾਜ਼ ਸੁਣ ਲਈ ਮੇਰੀ।
ਤੁਹਾਡੇ ਵੱਲ ਨੂੰ ਆਉਣ ਨੂੰ ਫਿਰ।
ਆਹੋ, ਆਹੋ।
ਚੱਲ ਕੋਈ ਨਹੀਂ, ਚੁੱਕ ਲੈਨੇ ਆ।
ਨਹੀਂ, ਭਾਜੀ ਹੋਣੀ ਕਿੱਦਾਂ ਕਹਿ ਦੇਣਗੇ ਵੀ ਤੂੰ ਜ਼ਮੀਨ ਲੈ ਕੇ ਆ? ਜਦੋਂ ਵੀ ਦੀਦੀ ਨਾ ਅੱਧੀ ਜ਼ਬਾਨ ਨਾਲ ਵੀ ਸਾਨੂੰ ਕਹਿੰਦੀ ਆ ਨਾ, ਅਸੀਂ ਵੀ ਭੱਜੇ ਜਾਈਦਾ ਤੇ ਤੁਸੀਂ ਵੀ ਭੱਜੇ ਜਾਂਦੇ ਆ ਉੱਥੇ। ਇੰਨਾ ਹੀ ਮਿਲਦੇ ਵਰਤਦੇ ਆ, ਉਹਨਾਂ ਨੂੰ ਪਤਾ ਵਾ ਵੀ ਮਿਲਦੇ ਵਰਤਦੇ ਆ ਤੇ ਅਸੀਂ ਨਹੀਂ ਹਿੱਸਾ ਲੈਣਾ ਹੈਗਾ।
ਪੁੱਤ, ਗੱਲ ਤੇ ਹੈਗੀ ਆ, ਪਰ ਕੀ ਪਤਾ ਹੁੰਦਾ ਵਾ ਬਗਾਨਿਆਂ ਪੁੱਤਾਂ ਦਾ।
ਨਹੀਂ ਮੰਮੀ, ਭਾਜੀ ਨਹੀਂ ਏਦਾਂ ਕਰਦੇ, ਕਿਉਂਕਿ ਆਪਾਂ ਵਰਤਦੇ ਆ। ਜਦੋਂ ਉਹਨੂੰ ਵਰਤਦੇ ਹੀ ਨਹੀਂ ਹੈਗੇ ਤੇ ਫਿਰ ਮੈਂ ਕੀ ਕਰਾਂ?
ਹੈ ਤੇ ਬੜਾ ਦੁੱਖ ਤੇ ਬੜਾ ਆਉਂਦਾ ਵਾ। ਹੁਣ ਵੇਖ, ਜੋਤੀ ਦੇ ਲਾਗੇ ਭੈਣ ਭਰਾ ਆਉਂਦੇ ਆ, ਸਾਰੇ ਆਉਂਦੇ ਆ, ਚੰਗਾ ਲੱਗਦਾ ਵਾ?
ਉਹੀ ਨਾ, ਤੇ ਮੈਂ ਤੇ ਫਿਰ ਮੈਨੂੰ ਪਤਾ ਕਿੰਨਾ ਹੁੰਦਾ, ਫਿਰ ਮੈਨੂੰ ਸਾਰੇ ਕਹੀ ਜਾਂਦੇ ਆ, ਇਹਦਾ ਮੂੰਹ ਹੀ ਬਣਿਆ ਰਹਿੰਦਾ ਵਾ, ਇਹ ਏਦਾਂ ਰੋਂਦੀ ਰਹਿੰਦੀ ਆ। ਤੇ ਮੈਂ ਫਿਰ ਕੀ ਕਰਾਂ, ਮੈਂ ਤੇ ਅੰਦਰੋਂ ਦੁਖੀ ਆ।
ਉਹ ਨਹੀਂ ਵੀ ਖੁਸ਼ ਤੇ ਤੂੰ ਰਹਿੰਦੀ ਨਹੀਂ, ਅਸੀਂ ਤੇ ਆਪ ਆਂਹਦੇ ਆ ਵੀ ਉਹ ਆਪਣੇ ਭੈਣ ਭਰਾਵਾਂ ਤੋਂ ਨਹੀਂ ਖੁਸ਼ ਰਹਿੰਦੀ। ਆਖਣ ਨੂੰ ਧੀਏ ਤੈਨੂੰ ਮੈਨੂੰ ਜੀ ਨਹੀਂ ਕਰਦਾ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਲਊਂਗੀ ਨਾ ਹਿੱਸਾ, ਨਾਲੇ ਆਂਢ ਗੁਆਂਢ ਪਤਾ ਲੱਗੂਗਾ ਵੀ ਇਹ ਨਹੀਂ ਸੀ ਜਾਂਦੇ ਤਾਂ ਕੁੜੀ ਨੇ ਹਿੱਸਾ ਲਿਆ।
ਕੀ ਮੈਂ ਕਰਾਂ, ਮੈਂ ਤਾਂ ਤੈਨੂੰ ਅਜੇ ਵੀ ਧੀਏ ਆਹਨੀ, ਆਵੇ ਹੱਥ ਜੋੜੇ ਤੇਰੇ ਗਾੜੀ, ਇੱਕ ਕਦਮ ਨਾ ਚੁੱਕੀਂ।
ਮੰਮੀ, ਤੁਸੀਂ ਹੱਥ ਨਾ ਮੇਰੇ ਅੱਗੇ ਜੋੜੋ, ਪਰ ਮੈਂ ਉਹਨਾਂ ਨੂੰ ਇੱਕ ਵਾਰ ਸਬਕ ਸਿਖਾਉਣਾ ਹੀ ਸਿਖਾਉਣਾ ਵਾ।
ਕੀ ਦੱਸ ਕਰੀਏ ਅਸੀਂ? ਜੋਧਾ ਵੀ ਸਮਝਾ ਹਟਿਆ, ਮੈਂ ਵੀ ਸਮਝਾ ਹਟੀ ਆਂ, ਤੇ ਇਹ ਤੇ ਕੁੜੀ ਕਿਸੇ ਗੱਲ ਤੇ ਨਹੀਂ ਆਉਂਦੀ। ਕਰਨ ਦੇ ਫਿਰ ਆਪਣੀ ਮਰਜ਼ੀ, ਅਸੀਂ ਕੀ ਕਰਨਾ, ਅਸੀਂ ਕੀ ਕਰ ਸਕਦੇ ਹਾਂ। ਚੱਲ ਮੈਂ ਵਿਹਲੀ, ਮੈਂ ਵੀ ਹੋ ਕੇ ਆਉਂਦੀ ਆ ਡੰਗਰਾਂ ਵੱਲ, ਪੱਠੇ ਪੁੱਠੇ ਪਾਏ ਜੋਧੇ ਨੇ, ਵੇਖਾਂ।
ਤੂੰ ਬੜੀ ਗੁੰਮਸ਼ੁੰਮ ਜੀ ਤੁਰੀ ਫਿਰਨ ਡਈ ਆ, ਗੱਲ ਕੀ ਆ? ਕੀ ਗੱਲ, ਤੈਨੂੰ ਮਿਸਤਰੀਆਂ ਦਾ ਕੰਮ ਚੰਗਾ ਨਹੀਂ ਲੱਗਾ ਵੀ ਉਹ ਮਿਸਤਰੀ ਹੋਰ ਕੋਈ ਲਾਉਣੇ ਸੀ?
ਦੱਸ ਕਿਉਂ ਨਹੀਂ ਚੰਗਾ ਲੱਗਾ? ਪੈਸੇ ਲੱਗਣ ਡਏ ਆ, ਚੰਗਾ ਕਿਉਂ ਨਹੀਂ ਲੱਗਾ ਭਲਾ?
ਤੇ ਤੂੰ ਚੁੱਪ ਚੁੱਪ ਤੁਰੀ ਫਿਰਨ ਡਈ ਕੱਲ ਦੀ, ਮੈਂ ਤੇ ਉਹ ਤੇਰੇ ਵੱਲ ਹੀ ਵੇਖੀ ਜਾਣ ਡਿਆ ਵੀ ਗੱਲ ਕੀ ਆ।
ਚੁੱਪ ਚੁੱਪ ਫਿਰਨ ਡਈ ਆ। ਕੱਲ ਦਾ ਹੀ ਫੋਨ ਆਇਆ ਗੋਪੀ ਦਾ ਤੇ ਮੈਂ
ਉਹ ਚੱਲ ਜਾਂਗੇ ਗੋਪੀ ਕੋ ਵੀ ਯਾਰ, ਚੱਲ ਜਾਂਗੇ ਗੋਪੀ ਕੋ, ਤੂੰ ਉਹ ਗੱਲ ਫੇਰ ਆਖੀ ਜਾਨੀ ਆ। ਕੀ ਆਇਆ ਫੋਨ ਹੁਣ? ਕੀ ਆਂਦੀ ਵੀ ਕਦੋਂ ਆਓ?
ਆਹੋ, ਚੱਲ ਜਾਓ ਫੇਰ, ਜਾਓ ਮਿਲ ਆਓ ਜਾ ਕੇ, ਉਡੀਕਣ ਡਈ ਤੁਹਾਨੂੰ। ਮੈਨੂੰ ਤਾਂ ਗੱਲ ਕਰਨੀ ਨਹੀਂ ਨਾ ਦੇਣੀ, ਮੇਰੇ ਮੂੰਹ ਚੋਂ ਗੱਲ ਬੁੱਚੀ ਉਸੇ ਵੇਲੇ।
ਇਹੋ ਗੱਲ ਕਹਿਣੀ ਹੋਣੀ, ਹੋਰ ਤੂੰ ਉੱਥੇ ਮੈਨੂੰ ਕੀ ਕਹਿਣਾ?
ਅਗਲੀ ਆਂਦੀ ਆ ਵੀ ਫੋਨ ਕਰਕੇ ਕਹਿਤਾ ਵੀ ਪ੍ਰਾਹੁਣੇ ਅਸੀਂ ਆਉਣਾ ਵਾ ਤੇ ਘਰ ਰਿਹੋ ਸਾਰੇ ਜਾਣੇ। ਆਂਦੀ ਮੇਰਾ ਸਾਰਾ ਪਰਿਵਾਰ ਘਰ ਬੈਠਾ ਤੇ ਨਾਲੇ ਮੈਨੂੰ ਗੱਲਾਂ ਕਰਨ ਡਿਆ।
ਅੱਛਾ।
ਤੇ ਆਂਦੀ ਮੇਰੇ ਕੋਲ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਹੁੰਦੀ ਤੇ ਤੁਸੀਂ ਏਦਾਂ ਕਰੋ।
ਇਹਦੇ ਵਿੱਚ ਕੀ ਬੇਇੱਜ਼ਤੀ ਹੋ ਗਈ ਬਈ?
ਹੋਈ ਉਹਦੀ ਹੁਣ ਮੈਨੂੰ ਕੀ ਪਤਾ, ਮੈਂ ਤੇ ਆਪਣੇ ਘਰ ਵਾਂ ਤੇ ਉਹ ਆਪਣੇ ਘਰ ਹੀ, ਮੈਨੂੰ ਨਹੀਂ ਹੁਣ ਬਹੁਤੀਆਂ ਗੱਲਾਂ ਦਾ ਪਤਾ। ਆਂਦੀ ਜਿਹੜੀ ਮੇਰੀ ਪੈਲੀ ਹੈ ਨਾ, ਮੇਰੇ ਵੰਡੇ ਦੀ 5 ਕਿੱਲੇ ਮੈਂ ਵੇਚ ਦੇਣੀ ਆ, ਜੀ ਕਰਦਾ ਤੁਸੀਂ ਖਰੀਦ ਲਓ ਤੇ ਜੀ ਕਰਦਾ ਮੈਂ ਲਾਂਭੇ ਵੇਚਦਾਂ।
ਪੈਲੀ ਵੇਚ ਦੇਣੀ?
ਆਹੋ।
ਮੈਂ ਨਾ ਉਹਦਾ ਦਿਮਾਗ ਖਰਾਬ ਆ।
ਮੈਨੂੰ ਨਹੀਂ ਪਤਾ ਤੁਹਾਡਾ ਖਰਾਬ ਹੋਆ ਕਿ ਉਹਦਾ ਖਰਾਬ ਹੋਆ, ਮੈਂ ਤੇ ਗੁੰਮ ਹੋਈ ਰਾਤ ਦੀ।
ਨਹੀਂ ਨਹੀਂ, ਵੀ ਉਹਨੇ ਸੱਚੀ ਏਦਾਂ ਆਖਿਆ ਤੈਨੂੰ?
ਹਾਏ, ਤੇ ਹੋਰ ਮੈਂ ਸ਼ਦੈਣ ਆ, ਮੈਨੂੰ ਭੁਲੇਖਾ ਲੱਗ ਸਕਦਾ ਵਾ?
ਉਹ ਨਹੀਂ ਨਹੀਂ ਸ਼ਦੈਣੇ, ਉਹਨੇ ਹਾਸੇ ਨਾਲ ਆਖਿਆ ਹੋਣਾ ਵੀ ਮੈਂ ਏਦਾਂ ਆਖੂਗੀ ਤੇ ਮੇਰੇ ਕੋਲ ਆਉਣਗੇ। ਇਹੋ ਜਿਹੀ ਨਹੀਂ ਕੋਈ ਗੱਲ ਵੀ।
ਚੱਲ ਅੱਛਾ, ਏਦਾਂ ਹੀ ਹੋਊਗੀ ਫਿਰ। ਮੈਂ ਤਾਂ ਰਾਤ ਦੀ ਨਹੀਂ ਗੱਲ ਕਰਨ ਡਈ, ਮੈਂ ਬਹੁਤ ਟੈਨਸ਼ਨ ਵਿੱਚ ਸੀ।
ਤੇ ਰਾਤੀ ਦੱਸ ਦਿੰਦੀ ਫਿਰ ਮੈਨੂੰ।
ਮੈਂ ਮਿਸਤਰੀ ਲੱਗੇ, ਚੱਲ ਅੱਛਾ ਕੋਈ ਗੱਲ ਨਹੀਂ। ਮੈਂ ਵੀ ਸੋਚਿਆ ਵੀ ਚੱਲ ਜੇ ਹਾਸੇ ਭਾਣੇ ਹੋਊ ਕੋਈ ਗੱਲ ਤਾਂ ਆਪੇ ਫੋਨ ਆ ਜੂ ਉਹਦਾ, ਦੱਸੂਗੀ ਵੀ ਮੈਂ ਉਦਾਂ ਹੀ ਕਹਿਤਾ ਜਾਂ ਮੈਂ ਗੁੱਸੇ ਨਾਲ ਕਹਿਤਾ ਵੀ ਤੁਸੀਂ ਆਏ ਨਹੀਂ।
ਅੱਛਾ, ਮੁੜ ਕੇ ਗੱਲ ਕਰਕੇ ਹੱਸੀ ਨਹੀਂ ਗਾੜੀ?
ਨਾ, ਉਹਨੇ ਫੋਨ ਕੱਟਤਾ। ਮੈਂ ਹੁਣ ਸਵੇਰ ਦੀ ਇਹੋ ਹੀ ਵਿੱਚੇ ਵਿੱਚ ਸੋਚੀ ਜਾਣ ਡਈ, ਜਾਂ ਤੇ ਗੋਪੀ ਨੇ ਆਪ ਆਉਣਾ ਵਾ ਤਾਂ ਨਹੀਂ ਫੋਨ ਲਾਇਆ, ਤੇ ਹੁਣ ਫੇਰ ਮੈਂ ਆਖਣ ਡਈ ਆਇਆ ਫੋਨ ਵੀ ਨਹੀਂ ਲਾਇਆ ਉਹਨੇ, ਕੀ ਗੱਲ ਹੋਈ ਹੋਊਗੀ?
ਅੱਛਾ।
ਤੇ ਮੈਂ ਰਮਨ ਨੂੰ ਦੱਸਤਾ ਤੇ ਰਮਨ ਆਂਦੀ ਡੈਡੀ ਨੂੰ ਦੱਸ ਫਟਾਫਟ। ਮੈਂ ਤਾਂ ਤੁਹਾਡੇ ਕੋਲ ਗੱਲ ਹੀ ਨਹੀਂ ਕਰਨ ਡਈ, ਮੈਂ ਕਿਹਾ ਚੱਲ ਕੋਈ ਨਹੀਂ, ਆ ਜਾਊਗੀ ਤੇ ਆਪੇ ਗੱਲ ਕਰ ਲੂਗੀ ਰਾਜੀ ਬਾਈ ਦੀ, ਨਾਲੇ ਗੁੱਸਾ ਠੰਡਾ ਹੋ ਜਾਊਗਾ।
ਸੱਚੀ ਲੈ ਜਾਊਗੀ ਤੇ ਉਧਰ?
ਮੈਨੂੰ ਹੁਣ ਕੀ ਪਤਾ ਵਾ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ, ਤੁਹਾਡੀ ਭੈਣ ਭਰਾਵਾਂ ਦੀਆਂ ਗੱਲਾਂ ਵਾ। ਜੇ ਬੰਦਾ ਖੁੱਭ ਕੇ ਰਵੇ, ਮਿਲ ਕੇ ਰਵੇ, ਤੁਹਾਡਾ ਖੂਨ ਦਾ ਰਿਸ਼ਤਾ ਹੀ, ਤੁਹਾਡੀ ਭੈਣ ਹੀ ਛੋਟੀ ਤੁਹਾਡੇ ਤੋਂ, ਤੁਸੀਂ ਵੀ ਉਹਨੂੰ ਟਿੱਚ ਨਹੀਂ ਜਾਣਿਆ ਉਦਾਂ।
ਨਹੀਂ, ਮੈਂ ਤੇ ਚਲੋ ਜਾਂਦੇ ਹੀ ਆਉਂਦੇ ਰਹੇ ਆ, ਇਹੋ ਜਿਹੀ ਤੇ ਕੋਈ ਗੱਲ ਨਹੀਂ ਗੀ। ਮੈਂ ਤੇ ਸਗੋਂ ਮਨ 'ਚ ਸੋਚਣ ਡਿਆ ਸੀ ਵੀ ਹੁਣ ਕਿਤੇ ਜਾਣਾ ਵਾ ਤੇ ਹੁਣ ਗੋਪੀ ਨੂੰ ਕਹਿਣਾ ਵੀ ਗੋਪੀ ਏਦਾਂ ਕਰੀਏ ਵੀ ਬੰਦੇ ਦਾ ਪਤਾ ਨਹੀਂ ਹੁੰਦਾ, ਕਦੋਂ ਕੀ ਹੋ ਜਾਣਾ, ਕਦੋਂ ਕੀ ਹੋ ਜਾਣਾ। ਤੇ ਇਹ ਆ ਵੀ ਉਹ ਜਿਹੜੀ ਪੈਲੀ ਆ, ਬਿਆਨ ਜਿਹੜੇ ਦੇਣੇ ਆ ਦੇ ਕੇ ਤੇ ਮੇਰੇ ਨਾਲ ਕਰ ਦੇ ਜਿਹੜੀ ਕਰਨੀ ਤੂੰ।
ਕਰ ਦੇਣੀ ਉਹਨੇ ਸਵੇਰੇ ਆਣ ਕੇ, ਕਰਕੇ ਦਿੰਦੀ ਆ ਕਿ ਲੈ ਕੇ ਜਾਂਦੀ, ਹੁਣ ਇਹ ਵੀ ਵੇਖ ਲਿਓ।
ਪਰ ਇੱਕ ਗੱਲ ਹੈਗੀ, ਮੈਨੂੰ ਵਿਸ਼ਵਾਸ ਨਹੀਂ ਹੋਣ ਡਿਆ ਇਸ ਗੱਲ ਦਾ।
ਮੈਨੂੰ ਵੀ ਨਹੀਂ ਆਉਣ ਡਿਆ।
ਹੈਂ?
ਜੇ ਉਹਨੂੰ ਗੁੱਸੇ ਨਾਲ ਕਿਹਾ ਹੁੰਦਾ ਜਾਂ ਕੋਈ ਗੱਲ ਹੁੰਦੀ, ਫੇਰ ਫੋਨ ਕਰ ਸਕਦੀ ਸੀ ਵੀ ਭਾਬੀ ਜੀ ਗੁੱਸਾ ਨਾ ਕਰਿਓ, ਮੇਰੇ ਕੋਲ ਗੁੱਸੇ ਨਾਲ ਮੂੰਹ ਚੋਂ ਨਿਕਲ ਗਿਆ ਵਾ, ਮੈਂ ਨਹੀਂ ਓਦਾਂ ਕਿਹਾ।
ਦਵਿੰਦਰ, ਬੜੀ ਵੱਡੀ ਗੱਲ ਕਹਿਤੀ ਗੋਪੀ ਨੇ ਫਿਰ।
ਮੈਂ ਤੇ ਫਿਰ ਉਹਦੇ ਵੱਲ ਦੀ ਓ ਹੁਣ, ਜੇ ਸੱਚੀ ਪੁੱਛਦੇ ਜੇ ਤੇ। ਤੇ ਤੁਹਾਡੀਆਂ ਇਹਨਾਂ ਕੰਮਾਂ ਨੇ, ਆ ਘਰ ਦਿਆਂ ਕੰਮਾਂ ਨੇ ਇੱਥੋਂ ਤੱਕ ਪਹੁੰਚਾਇਆ ਜੇ।
ਯਾਰ ਮੈਂ ਜਾਂਦਾ ਤੇ ਰਿਹਾ ਵਾਂ, ਹੋਰ ਮੈਂ
ਤੁਸੀਂ ਸ਼ਹਿਰ ਨਹੀਂ ਜਾਂਦੇ ਕਿ ਤੁਸੀਂ ਵੜਦੇ ਨਿਕਲਦਾ ਹੀ ਬੰਦਾ ਐਵੇਂ 5 ਮਿੰਟ ਹੋ ਕੇ ਆ ਜਾਂਦਾ।
ਤੇ ਇੰਨੀ ਗੱਲ ਨਾ ਭੈਣ ਭਰਾ ਗੁੱਸੇ ਹੋ ਜਾਂਦਾ ਹੁੰਦਾ ਵੀ ਮੇਰੇ ਕੋਲ ਆਉਂਦਾ ਨਹੀਂ।
ਇਹ ਤਾਂ ਹੁਣ ਜਾਂ ਤੇ ਫਿਰ ਚੱਲੀਏ ਸਵੇਰੇ, ਪੁੱਛੀਏ ਉਹਨੂੰ, ਮਿਲ ਕੇ ਆਈਏ ਵੀ ਕੀ ਆਂਦੀ ਆ। ਗੁੱਸੇ ਨਾਲ ਆਖਿਆ ਵਾ, ਸਹਿਮਤੀ ਨਾਲ ਆਖਿਆ ਵਾ, ਜੇ ਉਹਨੂੰ ਕਿਸੇ ਗੱਲ ਦਾ ਲੱਗਦਾ ਵਾ ਵੀ ਮੈਨੂੰ ਕੋਈ ਘਾਟ ਵਾ, ਉਹਦੀ ਪੂਰੀ ਕਰੀਏ।
ਨਹੀਂ ਨਹੀਂ, ਏਦਾਂ ਕਰੀਏ ਫਿਰ, ਜੇ ਤੈਨੂੰ ਹਾਂ ਗੱਲ ਕਹਿਣੀ ਆ ਨਾ, ਤੇਰੀ ਗੱਲ ਵੀ ਸਹੀ ਆ, ਫਿਰ ਆਪਾਂ ਚੱਲੀਏ ਸਵੇਰੇ।
ਏਦਾਂ ਨਹੀਂ ਘਰ ਬੈਠਿਆਂ ਸੂਤਰ ਆਉਣੀ ਗੱਲ। ਉਹ ਤੇ ਗੁੱਸੇ ਨਾਲ ਬੈਠੀ ਅਗਲੀ, ਸਾਰਾ ਕੁਝ ਉਹਨੇ ਸਾਨੂੰ ਕਹਿ ਦਿੱਤਾ।
ਅੱਛਾ।
ਅਸੀਂ ਹੁਣ ਅਣਸੁਣਿਆ ਕਰਕੇ ਬੈਠੇ ਰਹੀਏ ਤੇ ਫਿਰ ਸਾਡੇ ਵਾਸਤੇ ਮਾੜੀ ਗੱਲ ਆ। ਫੇਰ ਲਾਂਭੇ ਵੇਚ ਗਈ ਤੇ ਫਿਰ ਕੰਮ ਖਰਾਬ ਹੋ ਜਾਣਾ।
ਕੀ ਆਂਹਦੀ, ਮੈਂ ਲਾਂਭੇ ਵੇਚ ਦੇਣੀ ਆ?
ਆਂਦੀ ਤੁਸੀਂ ਖਰੀਦਣੀ, ਤੁਸੀਂ ਖਰੀਦ ਲਓ, ਨਹੀਂ ਤੇ ਮੈਂ ਲਾਂਭੇ ਵੇਚ ਦੇਣੀ ਆ।
ਓਏ, ਮੈਂ ਨਾ ਲਹੂ ਸਫੇਦ ਹੋ ਗਏ ਓਏ।
ਹੋਰ ਮੈਂ ਗੁੰਮ ਸੁੰਮ ਕੀ ਕਰਨ ਹੋਣਾ, ਮੈਨੂੰ ਕਿਹੜੇ ਮਿਸਤਰੀ ਨਹੀਂ ਚੰਗੇ ਲੱਗਦੇ। ਮੈਂ ਤੇ ਇਹੋ ਹੀ ਵੀ ਚੱਲ ਅੱਛਾ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਤੁਹਾਡੇ ਕੋਲ ਗੱਲ ਕਰਨ ਡਈ।
ਲਹੂ ਸਫੇਦ ਹੋ ਗਏ।
ਪਰ ਤੁਸੀਂ ਘੜੀ ਦੇ ਖੁੰਝੇ 100 ਕੋਹ ਤੇ ਜਾ ਪਏ ਜੇ ਹੁਣ ਐਸ ਵੇਲੇ। ਕੱਲ ਦਾ ਨਹੀਂ ਮੈਨੂੰ ਪਤਾ ਉਹ ਮੰਨ ਜੇ ਜਾਂ ਨਾ ਮੰਨ ਜੇ, ਉਹ ਵੱਖਰੀ ਗੱਲ ਵਾ।
ਤੇ ਤੂੰ ਮੇਰੇ ਦੁਆਲੇ ਹੀ ਰਹਿਣਾ ਵਾ ਹੁਣ।
ਤੇ ਮੈਂ ਰਹਿਣਾ ਤੁਹਾਡੇ ਦੁਆਲੇ ਹੀ ਆ।
ਤੇ ਤੂੰ ਚੱਲ ਜਾਂਦੀ।
ਤੁਸੀਂ ਗੁੱਸੇ ਨਾਲ ਮੈਨੂੰ ਕਹਿੰਦੇ ਰਹੇ ਆ, ਜਾ ਚੱਲ ਜਾ, ਉੱਥੇ ਪਹਿਰਾ ਪਾ, ਜਾਂ ਨੂੰਹ ਨੂੰ ਲੈ ਜਾ। ਤੁਸੀਂ ਪਿਆਰ ਨਾਲ ਮੈਨੂੰ ਕਦੀ ਆਖਿਆ ਸੀ, ਚੱਲ ਦਵਿੰਦਰ ਜੇ ਮੇਰਾ ਨਹੀਂ ਨਾ ਰੋਕ, ਚੱਲ ਤੈਨੂੰ ਮੈਂ ਬੱਸੇ ਚੜ੍ਹਾਵਾਂ, ਭੱਜ ਕੇ ਜਾਂਦਾ ਆਉਂਦਾ ਤੂੰ ਹੋਇਆ। ਕਿਹਾ ਮੈਨੂੰ ਇੱਕ ਵਾਰ ਵੀ ਤੁਸੀਂ?
ਮੇਰੇ ਕਹਿਣ ਤੇ ਤੁਰਨਾ ਤੂੰ, ਓਦਾਂ ਕਿਤੇ ਤੂੰ ਜਾਂਦੀ ਨਹੀਂ ਭਲਾ? ਕਿਤੇ ਨਹੀਂ ਜਾਂਦੀ ਤੂੰ ਮੇਰੇ ਤੋਂ ਪੁੱਛੇ ਤੋਂ ਬਿਨਾਂ। ਤੂੰ ਪੇਕੇ ਨੂੰ ਜਾਣਾ ਵਾ ਤੇ ਸੁੱਥਣ ਚ ਨਾਲਾ ਪਾਇਆ ਹੀ ਹੁੰਦਾ ਤੂੰ।
ਸੁੱਥਣਾਂ ਦੇ ਨਾਲੇ ਹੁਣ ਪੱਕੇ ਹੀ ਪਏ ਹੁੰਦੇ ਆ। ਬਹੁਤੀਆਂ ਗੱਲਾਂ ਨਾ ਕਰੋ, ਜਿਹੜੀ ਮੈਨੂੰ ਟੈਨਸ਼ਨ ਲੱਗੀ ਆ ਨਾ, ਉਹਦਾ ਹੱਲ ਕਰੋ ਹੁਣ। ਜੇ ਪੈਲੀ ਕੁੜੀ ਲੈ ਗਈ ਨਾ ਤੇ ਕੀ ਕਰਾਂਗੇ?
ਨਹੀਂ, ਤੈਨੂੰ ਟੈਨਸ਼ਨ ਲੱਗੀ ਤੇ ਮੈਨੂੰ ਚਾਅ ਚੜ੍ਹਿਆ ਵਾ।
ਆਹੋ ਗੇ।
ਹੈਂ?
ਸੁੱਥਣਾਂ ਚ ਨਾਲੇ ਦੱਸਦੇ, ਕਦੀ ਕੁਛ ਦੱਸਦੇ, ਬੁੜੀਆਂ ਵਾਂਗੂ ਤੁਸੀਂ ਗੱਲਾਂ ਕਰਦੇ ਆ, ਕਦੀ ਕੋਈ ਬੰਦਿਆਂ ਵਾਲੀ ਵੀ ਗੱਲ ਕਰ ਲਿਆ ਕਰੋ। ਪੁੱਤ ਸਾਡਾ ਵਾ, ਕੀ ਆ, ਕਿੰਨੀ ਕੁ ਤਨਖਾਹ ਵਾ ਉਹਦੀ ਜਿਹੜਾ ਗਿਆ ਪਰਦੇਸਾਂ ਦੇ ਵਿੱਚ। ਪੋਰਿਆ ਪੋਰਿਆ ਕਰਕੇ ਉਹਨੂੰ ਇਕੱਠੇ ਕਰਕੇ ਪੈਸੇ, ਅਜੇ ਕਿੰਨਾ ਕੁ ਚਿਰ ਹੋਇਆ ਗਏ ਨੂੰ ਬਾਹਰ। ਅਜੇ ਤੇ ਸਾਡੇ ਉਹ ਪੈਸੇ ਨਹੀਂ ਪੂਰੇ ਹੋਏ। ਮੇਰਾ ਪੁੱਤ ਘਰ ਹੁੰਦਾ ਨਾ, ਸਗੋਂ ਨਾ ਗਿਆ ਹੁੰਦਾ ਬਾਹਰ, ਉਹਨੇ 36 ਫੇਰੇ ਮਾਰਨੇ ਸੀ ਭੂਆ ਕੋਲ।
ਹੁਣ ਕੀ ਕਰੀਏ ਫਿਰ?
ਉਹਨੇ ਇਹੋ ਹੋਣਾ ਸੀ ਵੀ ਨਾਲੇ ਉਹਨਾਂ ਨੇ ਵਾਂਢਾ ਵੇਖ ਆਇਆ ਕਰਨਾ ਸੀ, ਨਾਲੇ ਉਹਨਾਂ ਨੇ ਮਿਲ ਆਇਆ ਕਰਨਾ ਸੀ, ਨਾਲੇ ਭੂਆ ਖੁਸ਼, ਨਾਲੇ ਭਤੀਆ ਖੁਸ਼, ਨਾਲੇ ਅਸੀਂ ਸੌਖੇ ਰਹਿਣਾ ਸੀ।
ਪੈਲੀਆਂ ਵੀ ਪੰਜ ਵਾ।
ਮੂੰਹ ਨਾਲ ਪੰਜ ਕਹਿ ਲੈਣੀਆਂ, ਪੰਜ ਸਰਸਾਈਆਂ ਨਹੀਂ ਲੋਕੀ ਛੱਡਦਾ, ਬੰਨੇ ਤੋਂ ਬੰਦੇ ਮਰ ਜਾਂਦੇ ਅੱਜ ਕੱਲ੍ਹ, ਕੋਈ ਵੱਟ ਬੰਨਾ ਹੀ ਵੱਢ ਦਵੇ ਤੇ।
ਮੈਨੂੰ ਤੇ ਹੈਰਾਨਗੀ ਦਵਿੰਦਰ ਆਈ ਜਾਂਦੀ।
ਤੁਹਾਨੂੰ ਹੈਰਾਨਗੀ ਆਉਣੀ ਆ ਜੇ।
ਇਹ ਕਰਕੇ ਆਈ ਜਾਂਦੀ ਵੀ ਗੋਪੀ ਨੇ ਏਦਾਂ ਮੂੰਹ ਭਰ ਕੇ ਕਿੱਦਾਂ ਗੱਲ ਕਰ ਦਿੱਤੀ ਉਹ।
ਹੁਣ ਮੈਨੂੰ ਉਹਨੇ ਸਾਰੀਆਂ ਗੱਲਾਂ ਦੱਸੀਆਂ ਵਾ, ਮੈਂ ਤਾਂ ਜੇ ਗੱਲ ਕਰਨ ਹੀ ਲੱਗੀ ਆ ਤਾਂ ਉਹਨੇ ਫੋਨ ਕੱਟ ਦਿੱਤਾ ਗਾੜੀਓਂ। ਕੀ ਪਤਾ ਉਹਦੇ ਘਰ ਵਿੱਚ ਕੀ ਗੱਲ ਹੋਈ ਆ, ਉਹਦੇ ਸਹੁਰਿਆਂ ਨੇ ਆਖਿਆ ਵਾ, ਉਹਦੇ ਪ੍ਰਾਹੁਣੇ ਨੇ ਆਖਿਆ ਵਾ, ਕਿੰਨੇ ਆਖਿਆ ਵੀ ਜੇ ਨਹੀਂ ਆਉਂਦੇ ਤਾਂ ਤੂੰ ਏਦਾਂ ਕਰ ਲਾ, ਇਹਨੂੰ ਜਾਂ ਫਿਰ ਕਿਸੇ ਦੀ ਚੁੱਕਣਾ ਵਾ। ਅੱਗੇ ਤੇ ਇਹਨੇ ਕਦੀ ਕਿਹਾ ਨਹੀਂ, ਤੇ ਫਿਰ ਇਹਨੂੰ ਚੁੱਕਣਾ ਚਾਹੀ ਹੋਊਗੀ ਤਾਂ ਗੱਲਾਂ ਕਰਦੀ ਹੋਊਗੀ ਇਹ।
ਹੁਣ ਏਦਾਂ ਕਰੀਏ ਫਿਰ, ਹੁਣ ਸਵੇਰੇ ਦਿਨ ਚੜ੍ਹਦੇ ਹੀ ਜਾਈਏ।
ਆਹੋ, ਜਾਣਾ ਪੈਣਾ ਵਾ ਏ। ਏਦਾਂ ਚੁੱਪ ਹੋ ਕੇ ਕਿੰਨੇ ਕੁ ਦਿਨ ਸਰਨਾ, ਚੁੱਪ ਹੋ ਕੇ ਬੈਠੇ ਰਹੇ, ਅਗਲੀ ਉਹ ਪੈਸੇ ਵੱਟ ਕੇ ਗਾਂਹ ਜਾਊਗੀ, ਉਹਦੇ ਨਾਂ ਪੈਲੀ ਆ, ਉਹਨੇ
ਉਹ ਹੈ ਹੀ ਆ, ਉਹ ਤੇ ਸਗੋਂ ਹੈ ਹੀ ਆ, ਉਹਦੇ ਨਾਂ ਵੀ ਹੈਗੀ, ਓਨੀ ਮੇਰੇ ਨਾਮ, ਓਨੀ ਉਹਦੇ ਨਾਮ।
ਆਹੋ।
ਤੇ ਉਦੋਂ ਦੋਵਾਂ ਭੈਣ ਭਰਾਵਾਂ ਨਾਂ ਚੜ੍ਹ ਗਈ ਸੀ ਨਾ। ਤੇ
ਕੋਈ ਨਹੀਂ, ਸਵੇਰੇ ਜਾਂਦੇ ਆ, ਉਹਨੂੰ ਪੁੱਛਦੇ ਗਿੱਛਦੇ ਆ ਵੀ ਜੇ ਚੱਲ ਸਾਡੇ ਕੋਲ ਕੋਈ ਗਲਤੀ ਹੋ ਗਈ ਆ, ਤੁਹਾਨੂੰ ਮਾਫੀ ਦੇ ਦੇ ਬਾਊ, ਏਦਾਂ ਮੂੰਹ ਭਰ ਕੇ ਗੱਲ ਨਹੀਂ ਕਰੀਦੀ ਹੁੰਦੀ, ਤੇਰੇ ਪੇਕਿਆਂ ਦਾ ਘਰ ਵਾ, ਤੇਰੇ ਮਾਂ ਪਿਓ ਦਾ ਘਰ ਵਾ, ਤੂੰ ਜਦੋਂ ਮਰਜ਼ੀ ਆ।
ਉਤਰਾ ਇੱਕ ਗੱਲ ਹੈਗੀ ਆ ਵੀ ਗੋਪੀ ਨੇ ਇਹ ਨਹੀਂ ਸੋਚਿਆ ਵੀ ਮੈਂ ਆਪਣੇ ਭਰਾ ਕੋਲ ਏਦਾਂ ਗੱਲ ਕਰਨ ਲੱਗੀ ਆ ਵੀ ਪੈਲੀ ਲੈ ਆਉਣੀ ਆ ਤੇ ਕੱਲ ਨੂੰ ਨਿਆਣੇ ਦੇ ਮੈਂ ਵਿਆਹ ਕਰੂੰ ਤੇ ਕਿਹੜਾ ਮਾਮਾ ਬਣੂਗਾ ਤੇ ਕਿਹੜਾ ਮਾਮਾ ਖਾਰਿਓਂ ਲਾਹੂ ਆਣ ਕੇ।
ਆਹੋ, ਫਿਰ ਚੀਜ਼ਾਂ ਨਾਲ ਹੀ ਪਿਆਰ ਆ, ਭੈਣ ਭਰਾਵਾਂ ਨਾਲ ਤਾਂ ਕੋਈ ਪਿਆਰ ਨਹੀਂ ਨਾ।
ਆਹੋ।
ਜਿੱਥੇ ਭੈਣ ਭਰਾਵਾਂ ਖਲੋਣਾ ਨਾ, ਉੱਥੇ ਚੀਜ਼ਾਂ ਨਹੀਂ ਕੰਮ ਆਉਂਦੀਆਂ।
ਤੇ ਉੱਥੇ ਚੀਜ਼ਾਂ ਕਾਹਦੀਆਂ, ਨਾ ਪੈਸਾ ਹੀ ਕੰਮ ਆਉਣਾ।
ਕੱਲ ਨੂੰ ਅਸੀਂ ਕੋਈ ਦਿਨ ਵਾਰ ਕਰਾਂਗੇ ਤੇ ਭੂਆ ਨਾ ਆਊਗੀ।
ਫਿਰ ਆਪੇ ਬਣਾ ਲੈਣਗੇ ਮਾਮਾ ਕੋਈ ਫਿਰ ਕੇ, ਜੇ ਲੈ ਜਾਊ ਤੇ ਲੈ ਜੇ, ਫਿਰ ਹੁਣ ਕੀ ਕਰਨਾ?
ਐਡੀ ਛੇਤੀ ਕਾਹਲੇ ਨਾ ਪਾਓ ਤੁਸੀਂ ਵੀ ਨਾ, ਏਦਾਂ ਭੁੜਕ ਡੰਡਿਓ ਪਾਰ ਹੋ ਜੇ ਉਹ ਹੋ ਗਈ ਆ ਤੇ।
ਦਿਲ ਨੂੰ ਕੋ ਹੋਣ ਡੈ ਪਿਆ ਵਾ, ਜ਼ਮੀਨ ਆ।
ਜਦੋਂ ਕੋਈ ਗੱਲ ਕਰੂਗੀ ਨਾ ਤੇ ਏਦਾਂ ਨਾ ਕਹਿ ਦੇ ਜਾ ਫੇਰ ਲੱਲਾ ਤੂੰ, ਉਹ ਤੇ ਅੱਗੇ ਬਹਾਨੇ ਭਾਲਦੀ ਹੋਣੀ ਫਿਰ। ਜਦੋਂ ਕਹਿਤਾ ਲੱਲਾ ਤਾਂ ਉਹਨੇ ਕਹਿਣਾ ਇੱਥੇ ਕੀ ਲੈਣ ਆਏ ਤੁਸੀਂ ਫਿਰ, ਤੁਸੀਂ ਆਪਣੇ ਘਰੇ ਰਹਿੰਦੇ ਫਿਰ। ਗੱਲ ਹੋਣੀ ਪਿਆਰ ਨਾਲ।
ਰਮਨ ਨੂੰ ਪਤਾ ਵਾ?
ਰਮਨ ਨੂੰ ਹੀ ਦੱਸ ਕੇ ਹਟੀ, ਚਾਹ ਲਿਆਈ ਤੇ ਮੈਂ ਕਿਹਾ ਮੈਂ ਨਹੀਂ ਪੀਣੀ, ਤੇ ਆਂਦੀ ਹੁਣ ਤੁਸੀਂ ਚੁੱਪ ਚੁੱਪ ਮੰਮੀ ਰਾਤ ਦੇ, ਮੈਂ ਤੁਹਾਨੂੰ ਪੁੱਛਿਆ ਨਹੀਂ ਕੀ ਹੋਇਆ, ਤੇ ਮੈਂ ਦੱਸਿਆ ਫਿਰ ਕਿ ਉਹ ਆਂਦੀ ਡੈਡੀ ਨੂੰ ਦੱਸੋ ਵੀ ਲੁਕਾ ਨਾ ਰੱਖੋ ਕਿਸੇ ਗੱਲ ਦਾ।
ਨਹੀਂ, ਤੂੰ ਵੀ ਉਤਰਾ ਲੁਕਾ ਹੀ ਰੱਖਿਆ ਫਿਰ ਮੇਰੇ ਕੋਲ ਰਾਤ ਦਾ।
ਹਾਏ, ਚੁੱਪ ਕਰੋ ਬਸ, ਮੈਨੂੰ ਹੁਣ ਦੱਸ ਦੋ ਹੁਣ ਜਾਣਾ ਕਿ ਸਵੇਰੇ ਜਾਣਾ?
ਹੁਣ ਕੱਲ ਨੂੰ ਹੀ ਚੱਲਾਂਗੇ।
ਓਦਾਂ ਮੈਂ ਇੱਕ ਵਾਰ ਨਾ ਉਹ ਤੇ ਫੋਨ ਲਾ ਕੇ ਵੇਖਦੀ ਭਲਾ ਕੀ ਆਂਦੀ, ਜੇ ਚੁੱਕ ਲੂਗੀ ਠੀਕ ਆ, ਜੇ ਨਾ ਚੁੱਕੂਗੀ ਫਿਰ ਸਵੇਰੇ ਸਵਾਤੇ ਚੱਲ ਜਾਂਗੇ।
ਚੱਲ ਵੇਖ ਲਈ, ਵੇਖ ਲਈ, ਲਾਉਣਾ ਉਹ ਤੇ ਲਾ ਲਈ।
ਆਹੋ।
ਤੇ ਨਹੀਂ ਤੇ ਕੋਈ ਨਹੀਂ, ਚੁੱਪ ਰਹਿ ਭਲਾ ਆਪੇ ਲਾਉਂਦੀ ਆ।
ਠੀਕ। ਲਿਆ ਮੈਂ ਆਹ ਇਕੱਠਾ ਕਰਾਂ ਹੁਣ, ਮੁੰਡੇ ਦੇ ਪੈਰ 'ਚ ਕਿਤੇ ਵੱਜ ਹੀ ਨਾ ਜਾਵੇ ਕਿੱਲ ਕੁੱਲ।
ਉਹ ਲੱਕੜਾਂ ਫੜ ਲੈ ਪਹਿਲਾਂ ਮੋਟੀਆਂ ਮੋਟੀਆਂ ਜੀ ਪਹਿਲਾਂ।